Khed Sansar ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਅੱਜ ਦੇ ਇਸ ਗੱਲਬਾਤ ਦੇ ਤਾਜ਼ਾ ਅੰਕ ਵਿੱਚ ਵਿਸ਼ਾ ਹੋਵੇਗਾ ਬੈਡਮਿੰਟਨ ਦੀ ਖੇਡ। ਇਹ ਇੱਕ ਅਜਿਹੀ ਖੇਡ ਹੈ ਜਿਹੜੀ ਸਾਡੇ ਆਮ ਜੀਵਨ ਵਿੱਚ ਵੀ ਤੁਹਾਨੂੰ ਵਿਖਾਈ ਦਿੰਦੀ ਹੈ। ਲੋਕੀ ਇਹਨੂੰ ਸ਼ਾਮ ਨੂੰ ਖੇਡਦੇ ਨੇ, ਕਸਰਤ ਵਜੋਂ ਵੀ ਇਸ ਦਾ ਇਸਤੇਮਾਲ ਕਰਦੇ ਨੇ ਅਤੇ ਇਹ ਖੇਡ ਕੌਮਾਂਤਰੀ ਪੱਧਰ ਉੱਤੇ ਮਕਬੂਲ ਹੋਣ ਦੇ ਨਾਲ-ਨਾਲ ਭਾਰਤ ਵਿੱਚ ਵੀ ਕਾਫੀ ਜ਼ਿਆਦਾ ਚਰਚਿਤ ਹੋ ਰਹੀ ਹੈ। ਬਹੁਤ ਸਾਰੇ ਨੌਜਵਾਨ ਖਿਡਾਰੀ ਇਸ ਖੇਡ ਵਿੱਚ ਆਪਣੇ ਜੌਹਰ ਵਿਖਾ ਰਹੇ ਨੇ ਅਤੇ ਉਹਨਾਂ ਨੌਜਵਾਨ ਖਿਡਾਰੀਆਂ ਵਿੱਚੋਂ ਹੀ ਇੱਕ ਖਿਡਾਰੀ ਅੱਜ ਸਾਡੇ ਕੋਲ ਮੌਜੂਦ ਹੈ, ਜਿਸ ਨਾਲ ਗੱਲਬਾਤ ਕਰਾਂਗੇ ਇਸ ਖੇਡ ਸੰਬੰਧੀ। ਇਹਨਾਂ ਦਾ ਤਾਰੁਫ਼ ਕਰਾਉਂਦੇ ਹਾਂ। ਸਭ ਤੋਂ ਪਹਿਲਾਂ ਇਹਨਾਂ ਦਾ ਨਾਂ ਹੈ ਅਕਸ਼ੇ ਜਸਰੋਟੀਆ, ਜੋ ਕਿ ਕੌਮੀ ਪੱਧਰ ਦੇ ਬੈਡਮਿੰਟਨ ਖਿਡਾਰੀ ਨੇ। ਇਹਨਾਂ ਕੋਲੋਂ ਇਹਨਾਂ ਦੇ ਸਫ਼ਰ ਬਾਰੇ ਵੀ ਜਾਣਾਂਗੇ ਅਤੇ ਬੈਡਮਿੰਟਨ ਦੀ ਖੇਡ ਬਾਰੇ ਵੀ ਬਹੁਤ ਸਾਰੇ ਅਹਿਮ ਨੁਕਤਿਆਂ ਉੱਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
ਬਸ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ ਸਾਨੂੰ ਇੱਥੇ ਸ਼ੋਅ 'ਤੇ ਬੁਲਾਉਣ ਲਈ।
ਜੀ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਸ਼ੁਰੂ ਕਰਾਂਗੇ ਤੁਹਾਡੇ ਖੇਡ ਸਫ਼ਰ ਤੋਂ। ਪਹਿਲਾਂ ਤੁਸੀਂ ਇਹ ਦੱਸੋ ਕਿ ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ, ਆਪਣੇ ਪਿਛੋਕੜ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਮੈਂ ਬੇਸਿਕਲੀ ਵੈਸੇ ਤਾਂ ਚੰਡੀਗੜ੍ਹ ਤੋਂ ਹਾਂ ਜੀ। ਮੇਰਾ ਜਨਮ ਅਤੇ ਮੇਰੀ ਸਕੂਲ ਅਤੇ ਮੇਰਾ ਕਾਲਜ ਸਾਰਾ ਚੰਡੀਗੜ੍ਹ ਹੋਇਆ ਅਤੇ ਮੈਂ ਆਪਣੀ ਗੇਮ ਦੀ ਸ਼ੁਰੂਆਤ ਵੀ ਚੰਡੀਗੜ੍ਹ ਤੋਂ ਹੀ ਕੀਤੀ ਸੀਗੀ।
ਅੱਛਾ ਜੀ। ਜੀ। ਅੱਛਾ ਜੀ।
ਆਪਾਂ ਸਕੂਲ ਟਾਈਮ 'ਚ ਉੱਥੇ ਖੇਡਦੇ ਸੀਗੇ ਪਹਿਲਾਂ, ਅਤੇ ਸਾਨੂੰ ਇੱਦਾਂ ਹੁੰਦਾ ਸੀ ਕਿ ਪਹਿਲਾਂ ਚੰਡੀਗੜ੍ਹ 'ਚ ਇੱਕ ਜਾਂ ਦੋ ਜਗ੍ਹਾ ਹੀ ਇੰਡੋਰ ਸਟੇਡੀਅਮ ਹੁੰਦੇ ਸੀ ਅਤੇ ਉਹਨਾਂ 'ਚ ਇੱਕ ਸਾਡਾ ਸਕੂਲ ਸੀਗਾ।
ਜੀ। ਜੀ। ਅੱਛਾ ਜੀ।
ਅਤੇ ਉਹ ਪਹਿਲਾਂ ਹੁੰਦਾ ਸੀਗਾ ਕਿ ਜਿਵੇਂ ਜਿਹੜਾ ਬੱਚਾ ਸਵੇਰੇ ਪਰੇ ਉਹ ਪਰੇਡ ਨਹੀਂ ਜਾਊਗਾ, ਉਹ ਕੋਈ ਗੇਮ ਕਰ ਸਕਦਾ।
ਹੂੰ।
ਅਤੇ ਅਸੀਂ ਵੀ ਸ਼ੌਂਕੀਆ ਤੌਰ 'ਤੇ ਫਿਰ ਸ਼ੁਰੂ ਕਰਤੀ ਮਾੜੀ ਮਾੜੀ ਖੇਡ ਬੈਡਮਿੰਟਨ ਖੇਡਣੀ।
ਜੀ।
ਅਤੇ ਉੱਥੇ ਪੀ ਟੀ ਟੀਚਰ ਹੁੰਦੇ ਸੀ ਸਾਡੇ, ਉਹਨਾਂ ਨੇ ਸਾਨੂੰ ਕਿਹਾ ਕਿ ਹਾਂ, ਇੱਕ ਤਾਂ ਮੇਰਾ ਲੈਫਟੀ ਹੈ ਨਾ, ਅਤੇ ਇੱਕ ਉਹ ਕਹਿੰਦੇ ਕਿ ਲੈਫਟੀ ਦਾ ਇੱਕ ਐਡਵਾਂਟੇਜ ਹੁੰਦਾ ਕਿਉਂਕਿ ਕਈਆਂ 'ਚੋਂ ਹੀ ਲੈਫਟੀ ਹੁੰਦੇ ਆ।
ਹੂੰ। ਅੱਛਾ ਜੀ। ਜੀ।
ਅਤੇ ਉਹਨਾਂ ਨੇ ਕਿਹਾ ਕਿ ਤੂੰ ਇਹਨੂੰ ਥੋੜ੍ਹਾ ਹੋਰ ਮਿਹਨਤ ਕਰ।
ਜੀ।
ਅਤੇ ਫਿਰ ਮੈਂ ਹੌਲੀ ਹੌਲੀ ਮਿਹਨਤ ਕਰਨੀ ਸ਼ੁਰੂ ਕੀਤੀ ਅਤੇ ਫਿਰ ਉਸ ਤੋਂ ਬਾਅਦ ਫਿਰ ਮੇਰੇ ਰਿਜ਼ਲਟ ਆਉਣੇ ਸ਼ੁਰੂ ਹੋਏ ਜੀ।
ਜੀ। ਜੀ। ਦੁਨੀਆ ਵਿੱਚ ਵੀ ਆਪਾਂ ਵੇਖਿਆ ਕਿ ਬਹੁਤੇ ਲੋਕੀ, ਬਹੁਤੀ ਸੰਖਿਆ ਜਿਹੜੀ ਹੈ ਉਹ ਸੱਜੇ ਹੱਥ ਵਾਲਿਆਂ ਦੀ ਹੀ ਹੁੰਦੀ ਹੈ, ਇਹਨੂੰ ਆਮ ਤੌਰ ਉੱਤੇ ਵਰਤੋਂ ਵਿੱਚ ਲਿਆਂਦਾ ਜਾਂਦਾ। ਸੋ ਖੱਬੇ ਹੱਥ ਨਾਲ ਬੈਡਮਿੰਟਨ ਖੇਡਣ ਦੇ ਕੁਝ ਖਾਸ ਨੁਕਤੇ ਹੁੰਦੇ, ਇਹਦੇ ਲਈ ਖਾਸ ਕਿਸਮ ਦੀ ਤਿਆਰੀ ਕਰਨੀ ਪੈਂਦੀ ਆ? ਤੁਸੀਂ ਵੀ ਸੱਜੇ ਹੱਥ ਵਾਲਿਆਂ ਵਾਂਗ ਆਸਾਨੀ ਨਾਲ ਖੇਡ ਲੈਂਦੇ ਹੋ?
ਜਿਵੇਂ ਪ੍ਰੈਕਟਿਸ ਤਾਂ ਸੇਮ ਹੀ ਹੁੰਦੀ ਹੈ ਜੀ, ਪਰ ਇੱਦਾਂ ਹੁੰਦਾ ਹੈ ਕਿ ਜਿਹੜੇ ਓਪੋਨੈਂਟ ਹੁੰਦੇ ਆ ਸਾਡੇ, ਉਹ ਜਿਵੇਂ ਆਪਣੇ ਸਾਰੇ ਮੈਚ ਸੱਜੇ ਨਾਲ ਪ੍ਰੈਕਟਿਸ ਕੀਤੀ ਹੁੰਦੀ ਹੈ, ਸੱਜੇ ਨਾਲ ਉਹਨਾਂ ਨੇ ਸਾਰੀ ਗੇਮ ਖੇਡੀ ਹੁੰਦੀ ਹੈ, ਫਿਰ ਉਹਨਾਂ ਨੂੰ ਇੱਕ ਖੱਬਾ ਮਿਲ ਜਾਂਦਾ, ਫਿਰ ਉਹ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਫਿਰ ਅੱਧੀ ਗੇਮ ਉਹ ਸੱਜੀ ਸੋਚ ਕੇ ਖੇਡਦੇ ਰਹਿੰਦੇ ਜੀ 'ਚ ਕੀ ਹੈ, ਸਾਨੂੰ ਐਡਵਾਂਟੇਜ ਮਿਲ ਜਾਂਦਾ ਉਹਦਾ।
ਜੀ। ਹਾਂਜੀ। ਹਾਂਜੀ। ਜੀ। ਹੂੰ। ਜੀ।
ਅਤੇ ਇਸ ਕਰਕੇ ਥੋੜ੍ਹਾ ਜਿਹਾ ਐਡਵਾਂਟੇਜ ਹੁੰਦਾ ਹੈ ਕਿ ਇੱਕ ਲੈਫਟੀ ਪਲੇਅਰ ਦਾ ਅਤੇ ਇੱਕ ਰਾਈਟੀ ਪਲੇਅਰ ਦਾ ਜੀ।
ਜੀ। ਜਦੋਂ ਤੁਸੀਂ ਬੈਡਮਿੰਟਨ ਦੀ ਖੇਡ ਨਾਲ ਜੁੜਨ ਦਾ ਫੈਸਲਾ ਕੀਤਾ? ਬਹੁਤ ਸਾਰੀਆਂ ਖੇਡਾਂ ਤੁਹਾਡੇ ਸਾਹਮਣੇ ਸੀਗੀਆਂ, ਪਰ ਤੁਸੀਂ ਇਹਨੂੰ ਚੁਣਿਆ ਤੇ ਵਜ੍ਹਾ ਤੁਸੀਂ ਦੱਸੀ ਕਿ ਕਿਵੇਂ ਤੁਹਾਡਾ ਨਾਤਾ ਜੁੜਿਆ ਇਸ ਖੇਡ ਨਾਲ।
ਜੀ।
ਤੇ ਕੁਝ ਅਜਿਹੇ ਖਿਡਾਰੀ ਵੀ ਸੀ ਜਿਨ੍ਹਾਂ ਦੀ ਖੇਡ ਨੇ ਤੁਹਾਨੂੰ ਪ੍ਰਭਾਵਿਤ ਕੀਤਾ ਜਾਂ ਜਿਨ੍ਹਾਂ ਦੀ ਖੇਡ ਵੇਖ ਕੇ ਤੁਸੀਂ ਇਸ ਖੇਡ ਵਿੱਚ ਹੋਰ ਅੱਗੇ ਵਧਣ ਦਾ ਫੈਸਲਾ ਕੀਤਾ?
ਹਾਂਜੀ, ਜਿਵੇਂ ਅਸੀਂ ਦੇਖਦੇ ਸੀਗੇ ਟੀਵੀਆਂ 'ਚ ਆਉਂਦਾ ਸੀਗਾ ਕਿ ਜਿਵੇਂ ਉਸ ਟਾਈਮ ਆਪਣੇ ਸਾਇਨਾ ਨਹਿਵਾਲ ਜੀ ਬਹੁਤ ਉੱਥੇ ਇੰਡੀਆ ਦਾ ਨਾਂ ਰੌਸ਼ਨ ਕਰ ਰਹੇ ਸੀਗੇ।
ਹਾਂਜੀ। ਹਾਂਜੀ।
ਫਿਰ ਉਹਨਾਂ ਨੂੰ ਦੇਖ ਕੇ ਕਿ ਹਾਂ ਹੁਣ ਉਹਨਾਂ ਨੇ ਹੀ ਮਤਲਬ ਬੇਸਿਕਲੀ ਬੈਡਮਿੰਟਨ ਉਹਨਾਂ ਦੇ ਕਰਕੇ ਹੀ ਸਾਡੇ ਇੰਡੀਆ 'ਚ ਥੋੜ੍ਹਾ ਵਧਿਆ ਜੀ।
ਜੀ ਜੀ।
ਅਤੇ ਉਹਨਾਂ ਨੂੰ ਦੇਖ ਕੇ ਕਿ ਹਾਂ ਇੱਕ ਤਾਂ ਹੁੰਦਾ ਕਿ ਇਨਡੋਰ ਗੇਮ ਹੈ ਜੀ, ਠੀਕ ਹੈ, ਇੱਕ ਇਨਡੋਰ ਗੇਮ ਹੈ, ਮੀਂਹ ਦਾ ਨਹੀਂ ਕੋਈ ਅਤੇ ਕੁਛ ਨਹੀਂ, ਤੁਸੀਂ ਦੁਪਹਿਰੇ ਪ੍ਰੈਕਟਿਸ ਕਰ ਸਕਦੇ ਹੋ, ਤੁਸੀਂ ਸ਼ਾਮ ਨੂੰ ਪ੍ਰੈਕਟਿਸ ਕਰ ਸਕਦੇ ਹੋ।
ਹੂੰ। ਹਾਂਜੀ।
ਅਤੇ ਇਸ ਕਰਕੇ ਮੈਨੂੰ ਸੀਗਾ ਕਿ ਹਾਂ ਕਿ ਬੈਡਮਿੰਟਨ ਵੀ ਮੈਂ ਕਰ ਸਕਦਾ ਕਿਉਂਕਿ ਮੇਰੇ 'ਚ ਫਲੈਕਸੀਬਿਲਟੀ ਵੀ ਚੰਗੀ ਸੀਗੀ ਅਤੇ ਆਪਣੇ ਸਟੈਮੀਨਾ ਚੰਗਾ ਸੀਗਾ।
ਹੂੰ। ਜੀ।
ਅਤੇ ਫਿਰ ਮੈਨੂੰ ਕੋਚ ਨੇ ਮੈਨੂੰ ਹੋਰ ਗਾਈਡ ਕੀਤਾ ਚੰਗਾ ਅਤੇ ਫਿਰ ਉਸ ਕਰਕੇ ਮੈਂ ਥੋੜ੍ਹਾ ਜਿਹਾ ਹੋਰ ਪ੍ਰੋਗਰੈਸ ਕਰ ਸਕਿਆ ਗੇਮ 'ਚ।
ਜੀ। ਜੀ। ਸੋ ਨਾਲ ਹੀ ਤੁਸੀਂ ਜ਼ਿਕਰ ਕੀਤਾ ਉਹਨਾਂ ਗੁਣਾਂ ਦਾ ਵੀ ਕਿ ਜਿਹੜੇ ਹੋਣੇ ਚਾਹੀਦੇ ਆ ਖਿਡਾਰੀ ਦੇ ਅੰਦਰ। ਲਚਕੀਲੇਪਣ ਦਾ ਤੁਸੀਂ ਜ਼ਿਕਰ ਕੀਤਾ ਤੇ ਵਧੀਆ ਫਿਟਨੈਸ ਦਾ ਵੀ ਤੁਸੀਂ ਜ਼ਿਕਰ ਕੀਤਾ।
ਹਾਂਜੀ।
ਇਸ ਤੋਂ ਇਲਾਵਾ ਕੁਝ ਹੋਰ ਚੀਜ਼ਾਂ ਵੀ ਨੇ ਜੋ ਇੱਕ ਖਿਡਾਰੀ 'ਚ ਹੋਣੀਆਂ ਚਾਹੀਦੀਆਂ ਨੇ ਇਹ ਬੈਡਮਿੰਟਨ ਵਿੱਚ ਕਾਮਯਾਬ ਹੋਣ ਲਈ?
ਹਾਂਜੀ, ਜਿਵੇਂ ਬੈਡਮਿੰਟਨ ਹੈ, ਬੈਡਮਿੰਟਨ 'ਚ ਬਹੁਤ ਜ਼ਰੂਰੀ ਹੈ ਫਸਟ ਆਫ ਆਲ ਤੁਹਾਡੀ ਡੈਡੀਕੇਸ਼ਨ ਬਹੁਤ ਜ਼ਰੂਰੀ ਹੈ ਜੀ।
ਹੂੰ।
ਦੂਜੀ ਹੈ ਕਿ ਤੁਹਾਡੀ ਡਾਈਟ ਅਤੇ ਤੁਹਾਡਾ ਡਿਸਿਪਲਿਨ ਬਹੁਤ ਜ਼ਰੂਰੀ ਹੈ।
ਜੀ।
ਜਿਵੇਂ ਕਈ ਪਲੇਅਰ ਕੀ ਕਰਦੇ ਹੈ ਕਿ ਪ੍ਰੈਕਟਿਸ ਤਾਂ ਬਹੁਤ ਚੰਗੀ ਕਰਦੇ ਆ ਪਰ ਡਾਈਟ ਚੰਗੀ ਨਹੀਂ ਲੈਂਦੇ, ਠੀਕ ਹੈ।
ਹੂੰ।
ਦੂਜਾ ਹੁੰਦਾ ਹੈ ਕਿ ਜਿਹੜੇ ਡਾਈਟ ਚੰਗੀ ਲੈਂਦੇ ਆ ਪਰ ਉਹ ਰਾਤ ਨੂੰ ਟਾਈਮ ਸਿਰ ਨਹੀਂ ਸੌਂਦੇ। ਅੱਜ ਕੱਲ੍ਹ ਬਹੁਤ ਹੋ ਗਿਆ ਕਿ ਬੱਚੇ ਰਾਤ ਨੂੰ ਇੱਕ ਇੱਕ ਦੋ ਦੋ ਵਜੇ ਤੱਕ ਫੋਨ ਚਲਾਉਂਦੇ ਅਤੇ ਸਵੇਰੇ ਛੇ ਵਜੇ ਉਹਨਾਂ ਦਾ ਸੈਸ਼ਨ ਹੁੰਦਾ ਅਤੇ ਫਿਰ ਉਹ ਉੱਠਦੇ ਨਹੀਂ, ਠੀਕ ਹੈ।
ਹੂੰ। ਹੂੰ। ਜੀ।
ਜੇ ਉੱਠ ਵੀ ਜਾਂਦੇ ਆ ਫਿਰ ਉੱਥੇ ਉਹ ਆਪਣਾ ਹੰਡਰਡ ਪਰਸੈਂਟ ਨਹੀਂ ਦੇ ਸਕਦੇ ਕਿਉਂਕਿ ਉਹਨਾਂ ਦੀ ਰਿਕਵਰੀ ਨਹੀਂ ਹੁੰਦੀ।
ਹੂੰ।
ਅਤੇ ਇਸ ਕਰਕੇ ਜਿਹੜੀ ਬੈਡਮਿੰਟਨ ਗੇਮ ਹੈ ਉਹ 'ਚ ਸਾਰੀ ਹੀ ਚੀਜ਼ਾਂ ਜ਼ਰੂਰੀਆਂ ਨੇ।
ਜੀ।
ਫਸਟ ਆਫ ਆਲ ਲੈ ਕੇ ਤੁਸੀਂ ਆਪਣੀ ਪ੍ਰੈਕਟਿਸ ਤੋਂ ਲੈ ਕੇ ਤੁਸੀਂ ਕੀ ਡਾਈਟ ਖਾ ਰਹੇ ਹੋ, ਕਿੰਨੀ ਤੁਸੀਂ ਸਲੀਪ ਲੈ ਰਹੇ ਹੋ ਅਤੇ ਕਿਵੇਂ ਤੁਸੀਂ ਆਪਣੇ ਕੋਚ ਦੀ ਕਿਵੇਂ ਤੁਸੀਂ ਗਾਈਡੈਂਸ ਨੂੰ ਕੈਚ ਕਰ ਰਹੇ ਹੋ, ਉਹ ਸਾਰਾ ਕੁਛ ਬਹੁਤ ਜ਼ਰੂਰੀ ਹੈ ਇੱਕ ਬੈਡਮਿੰਟਨ ਗੇਮ 'ਚ ਜੀ।
ਹੂੰ। ਜੀ। ਜੀ। ਸੋ ਇੱਕ ਨਹੀਂ, ਬਹੁਤ ਸਾਰੇ ਗੁਣ ਚਾਹੀਦੇ ਆ ਬੈਡਮਿੰਟਨ ਦੀ ਖੇਡ ਵਿੱਚ ਕਾਮਯਾਬ ਹੋਣ ਲਈ। ਕੋਚਿੰਗ ਬਾਰੇ ਜਾਣਨਾ ਚਾਹਾਂਗੇ ਕਿ ਜਦੋਂ ਤੁਸੀਂ ਫੈਸਲਾ ਕਰ ਲਿਆ ਕਿ ਬੈਡਮਿੰਟਨ ਦੀ ਖੇਡ ਵਿੱਚ ਅੱਗੇ ਵਧਣਾ ਆ ਅਤੇ ਪੇਸ਼ੇਵਰ ਤੌਰ 'ਤੇ ਇਹਨੂੰ ਖੇਡਣਾ ਹੈ, ਉਸ ਤੋਂ ਬਾਅਦ ਫਿਰ ਸੁਭਾਵਿਕ ਤੌਰ 'ਤੇ ਤੁਸੀਂ ਸਿਖਲਾਈ ਵੀ ਲਈ ਹੋਵੇਗੀ ਕਿਸੇ ਕੋਚ ਕੋਲੋਂ, ਖੇਡ ਦੀ ਬਾਰੀਕੀ ਅਤੇ ਇਹਦੇ ਗੁਣ ਸਿੱਖੇ ਹੋਣਗੇ।
ਹਾਂ।
ਉਸ ਸਮੇਂ ਬਾਰੇ ਦੱਸੋ ਕਿ ਜਦੋਂ ਤੁਸੀਂ ਕੋਚਿੰਗ ਲਈ ਅਤੇ ਉਹ ਕਿਹੋ ਜਿਹਾ ਤੁਹਾਡਾ ਤਜਰਬਾ ਸੀ?
ਪਹਿਲਾਂ ਤਾਂ ਜੀ ਜਦ ਆਪਾਂ ਸਕੂਲ ਟਾਈਮ ਤੋਂ ਮੈਂ ਸ਼ੁਰੂ ਕੀਤਾ ਮਾੜਾ ਮਾੜਾ, ਫਿਰ ਜਿਹੜੇ ਬਾਕੀ ਸਟੇਟ ਲੈਵਲ ਦੇ ਪਲੇਅਰ ਸੀ ਉਹਨਾਂ ਨੂੰ ਦੇਖ ਕੇ ਕਿ ਆਹ ਕੋਚਿੰਗ ਲੈ ਰਹੇ ਆ ਚੰਗੀ ਜਗ੍ਹਾ, ਅਤੇ ਅਸੀਂ ਵੀ ਉਸ ਕੋਚ ਕੋਲ ਗਏ ਕਿ ਉਹਨਾਂ ਨੇ ਫਿਰ ਸਾਨੂੰ ਕੋਚਿੰਗ ਦੇਣੀ ਸਟਾਰਟ ਕੀਤੀ।
ਹੂੰ। ਹਾਂਜੀ। ਹੂੰ। ਜੀ।
ਅਤੇ ਉਹਨਾਂ ਦਾ ਸਾਡਾ ਟਾਈਮ ਹੁੰਦਾ ਸੀ ਸਵੇਰੇ ਪੰਜ ਵਜੇ ਦਾ ਜੀ।
ਹੂੰ।
ਸਵੇਰੇ ਪੰਜ ਵਜੇ ਤੋਂ ਲੈ ਕੇ ਸਵੇਰੇ ਸਾਢੇ ਸੱਤ ਅੱਠ ਵਜੇ ਤੱਕ ਅਸੀਂ ਪਹਿਲਾਂ ਸ ਫਿਟਨੈਸ ਸੈਸ਼ਨ ਕਰਦੇ ਸੀਗੇ।
ਅੱਛਾ ਜੀ।
ਠੀਕ ਹੈ ਜੀ। ਫਿਟਨੈਸ ਸੈਸ਼ਨ 'ਚ ਅਸੀਂ ਜਿਵੇਂ ਤੁਸੀਂ ਮੰਨ ਲਓ ਜਿਹਦੇ ਵੇਟ ਟ੍ਰੇਨਿੰਗ ਹੋ ਗਈ, ਉਸ 'ਚ ਜਿਵੇਂ ਬਾਹਰ ਭੱਜਣਾ ਹੋ ਗਿਆ, ਜਿਵੇਂ ਲੌਂਗ ਡਿਸਟੈਂਸ ਹੋ ਗਈ, ਉਹ ਸਾਰਾ ਉਹ 'ਚ ਕਵਰ ਹੁੰਦਾ।
ਹੂੰ। ਜੀ।
ਫਿਰ ਉਸ ਤੋਂ ਬਾਅਦ ਕੀ ਹੁੰਦਾ ਕਿ ਜਿਹੜੇ ਤਾਂ ਬੱਚੇ ਸਕੂਲ ਜਾਂਦੇ ਸੀਗੇ, ਉਹ ਫਿਰ ਸ਼ਾਮ ਨੂੰ ਆਪਣੇ ਬੈਡਮਿੰਟਨ ਦਾ ਸੈਸ਼ਨ ਲਾਉਂਦੇ ਸੀਗੇ।
ਹੂੰ।
ਜਿਵੇਂ ਬੈਡਮਿੰਟਨ 'ਚ ਵੀ ਅਲੱਗ-ਅਲੱਗ ਚੀਜ਼ਾਂ ਕਰਦੇ ਆ, ਜਿਵੇਂ ਮਲਟੀ ਸ਼ਟਲ ਕਰ ਲਈ, ਕਿਵੇਂ ਕੁਛ ਕਰ ਲਿਆ।
ਹਾਂਜੀ।
ਅਤੇ ਜਿਹੜੇ ਸਕੂਲ ਨਹੀਂ ਜਾਂਦੇ ਸੀ, ਉਹ ਦੁਪਹਿਰੇ ਵੀ ਸੈਸ਼ਨ ਲਾਉਂਦੇ ਸੀ, ਸ਼ਾਮ ਨੂੰ ਵੀ ਸੈਸ਼ਨ ਲਾਉਂਦੇ ਸੀਗੇ। ਇਸ ਕਰਕੇ ਕਿਉਂਕਿ ਜਿਹੜੇ ਸਾਡੇ ਸਟੇਟ ਲੈਵਲ ਹੈ ਅਤੇ ਨੈਸ਼ਨਲ ਲੈਵਲ ਨੂੰ ਕੰਪੀਟ ਕਰਨ ਲਈ ਸਾਨੂੰ ਫਿਰ ਥੋੜ੍ਹੀ ਮਿਹਨਤ ਔਰ ਐਕਸਟਰਾ ਕਰਨ ਲਈ ਫਿਰ ਉਹ ਐਕਸਟਰਾ ਕਰਦੇ ਸੀਗੇ ਜੀ।
ਜੀ। ਜੀ।
ਹਾਂਜੀ।
ਬਹੁਤ ਲੰਮਾ ਸਫ਼ਰ ਤੁਸੀਂ ਦੱਸਿਆ ਕਿ ਇਸ ਖੇਡ ਵਿੱਚ ਤੁਸੀਂ ਬਿਤਾਇਆ ਅਤੇ ਉਸੇ ਸਦਕਾ ਅੱਗੇ ਵਧੇ ਹੋ। ਕੋਚਿੰਗ ਹਾਸਲ ਕਰਨ ਉਪਰੰਤ ਫਿਰ ਤੁਸੀਂ ਜਦੋਂ ਮੁਕਾਬਲੇ ਖੇਡਣੇ ਸ਼ੁਰੂ ਕੀਤੇ, ਵੱਖ-ਵੱਖ ਟੂਰਨਾਮੈਂਟਾਂ ਦੇ ਵਿੱਚ ਹਿੱਸਾ ਲਿਆ, ਉਸ ਪਹਿਲੇ ਮੁਕਾਬਲੇ ਬਾਰੇ ਦੱਸੋ ਜਿਹੜਾ ਤੁਸੀਂ ਪਹਿਲਾ ਮੈਚ ਖੇਡਿਆ, ਉਹ ਕਿਸ ਉਮਰ 'ਚ ਖੇਡਿਆ ਸੀ ਅਤੇ ਉਹ ਕਿਹੋ ਜਿਹਾ ਪਲ ਸੀ?
ਮੈਨੂੰ ਐਕਚੁਅਲੀ ਆਪਣੇ ਕੋਈ ਇੱਦਾਂ ਦੇ ਟੂਰਨਾਮੈਂਟ ਯਾਦ ਨਹੀਂ, ਪਰ ਮੈਨੂੰ ਆਪਣਾ ਪਹਿਲਾ ਟੂਰਨਾਮੈਂਟ ਬਹੁਤ ਯਾਦ ਹੈ।
ਅੱਛਾ ਜੀ।
ਉਹ ਇੱਦਾਂ ਹੈ ਕਿ ਸਾਡੇ ਸਕੂਲ ਦੀ ਟੂਰਨਾਮੈਂਟ ਸੀਗਾ, ਸਾਡੇ ਇੰਟਰ ਸਕੂਲ ਹੁੰਦਾ ਜੀ, ਉਹ 'ਚ ਮੈਂ ਪਾਰਟੀਸਪੇਟ ਕੀਤਾ ਸੀਗਾ।
ਹੂੰ।
ਅਤੇ ਉਸ 'ਚ ਕਿਵੇਂ ਸੀਗਾ ਕਿ ਅੰਡਰ ਫੋਰਟੀਨ ਜਿਹੜਾ ਹੁੰਦਾ ਸਾਡਾ ਕੈਟੇਗਰੀ, ਉਹ 'ਚ ਮੈਂ ਪਾਰਟੀਸਪੇਟ ਕੀਤਾ ਸੀ।
ਹਾਂਜੀ।
ਤਦ ਮੈਂ ਤੇਰ੍ਹਾਂ ਸਾਲ ਦਾ ਸੀਗਾ ਜੀ।
ਜੀ।
ਅਤੇ ਉਸ 'ਚ ਮੈਂ ਫਸਟ ਟਾਈਮ ਸੈਕਿੰਡ ਆਇਆ ਸੀ, ਫਸਟ ਟੂਰਨਾਮੈਂਟ 'ਚ ਹੀ ਆਪਣੇ ਸੈਕਿੰਡ ਆਇਆ ਸੀਗਾ।
ਹੂੰ। ਅੱਛਾ ਜੀ।
ਅਤੇ ਉੱਥੇ ਦੇਖ ਕੇ ਜਿਹੜੇ ਸਾਡੇ ਉੱਥੇ ਨੈਸ਼ਨਲ ਦੇ ਕੋਚ ਹੈ, ਮਤਲਬ ਜਿਹੜੇ ਹੋਲ ਚੰਡੀਗੜ੍ਹ ਦੀ ਇੱਕ ਨਿਊਟਰਲ ਅਕੈਡਮੀ ਹੈ, ਉਹਨਾਂ ਨੇ ਦੇਖ ਕੇ ਮੈਨੂੰ ਕਿਹਾ ਕਿ ਤੂੰ ਮੇਰੀ ਅਕੈਡਮੀ 'ਚ ਪ੍ਰੈਕਟਿਸ ਕਰ ਅਤੇ ਜ਼ਿਆਦਾ ਓਪਰਚੁਨਿਟੀਜ਼ ਤੈਨੂੰ ਦੇਵਾਂਗੇ।
ਹੂੰ। ਜੀ।
ਅਤੇ ਫਿਰ ਮੈਂ ਉੱਥੋਂ ਉੱਥੋਂ ਮੇਰੀ ਸ਼ੁਰੂਆਤ ਹੋਈ ਸੀਗੀ। ਉਹ ਮੈਡਲ ਜਿੱਤਣ ਤੋਂ ਬਾਅਦ ਫਿਰ ਮੈਂ ਇੱਕ ਚੰਗੀ ਅਕੈਡਮੀ ਗਿਆ, ਜਿਸ ਕਰਕੇ ਉਸ ਤੋਂ ਬਾਅਦ ਫਿਰ ਮੇਰੇ ਸਟੇਟ ਅਤੇ ਨੈਸ਼ਨਲ 'ਚ ਪਰਫੋਰਮੈਂਸ ਆਈ ਸੀ।
ਜੀ। ਸੋ ਜਿਹੜਾ ਪਹਿਲਾ ਟੂਰਨਾਮੈਂਟ ਤੁਸੀਂ ਖੇਡਿਆ ਉਹਦੇ ਵਿੱਚ ਤੁਸੀਂ ਦੂਜੇ ਨੰਬਰ 'ਤੇ, ਯਾਨੀ ਕਿ ਉਪ ਜੇਤੂ ਰਹੇ, ਅਤੇ ਉਪ ਜੇਤੂ ਬਣਨ ਤੋਂ ਬਾਅਦ ਫਿਰ ਹੌਲੀ ਹੌਲੀ ਅੱਗੇ ਜਾ ਕੇ ਜੇਤੂ ਵੀ ਬਣੇ।
ਹਾਂਜੀ। ਹਾਂਜੀ।
ਜੇਤੂ ਬਣਨ ਵੱਲ ਤੁਹਾਡਾ ਸਫ਼ਰ ਉੱਥੋਂ ਸ਼ੁਰੂ ਹੋਇਆ। ਸੋ ਬਹੁਤ ਵੱਡੀ ਇੱਕ ਪ੍ਰਾਪਤੀ ਹੁੰਦੀ ਹੈ ਪਹਿਲੇ ਹੀ ਟੂਰਨਾਮੈਂਟ ਦੇ ਵਿੱਚ ਚੋਟੀ ਦੇ ਦੋ ਸਥਾਨਾਂ ਵਿੱਚ ਪਹੁੰਚਣਾ, ਤੁਸੀਂ ਪਹੁੰਚੇ।
ਜੀ।
ਅਤੇ ਇਸ ਤੋਂ ਬਾਅਦ ਫਿਰ ਹੋਰ ਕਿਹੜੇ ਮੁਕਾਬਲੇ ਖੇਡੇ ਅੱਗੇ ਜਦੋਂ ਤੁਸੀਂ ਵਧੇ ਹੋ ਪਹਿਲੇ ਟੂਰਨਾਮੈਂਟ ਤੋਂ ਬਾਅਦ, ਕਿਹੜੇ ਵੱਖ-ਵੱਖ ਪੱਧਰ ਉੱਪਰ ਖੇਡੇ ਹੋ, ਜ਼ਿਲ੍ਹਾ ਪੱਧਰ ਦੀ ਗੱਲ ਹੋਵੇ ਜਾਂ ਸੂਬਾ ਪੱਧਰ ਦੀ ਜਾਂ ਫਿਰ ਅੱਗੇ ਕੌਮੀ ਪੱਧਰ ਦੀ?
ਫਸਟ ਆਫ ਆਲ ਜੀ, ਮੈਂ ਪਹਿਲਾਂ ਸਟੇਟ ਲੈਵਲ ਜਿੱਤਿਆ।
ਜੀ।
ਜਿਵੇਂ ਸਟੇਟ ਲੈਵਲ 'ਚ ਸਾਡੇ ਹੁੰਦੇ ਸੀ, ਜਿਹੜਾ ਸਟੇਟ ਲੈਵਲ ਜਿੱਤਦਾ ਉਹੀ ਨੈਸ਼ਨਲ 'ਚ ਪਾਰਟੀਸਪੇਟ ਕਰਦੇ।
ਹੂੰ।
ਪਹਿਲਾਂ ਸਟੇਟ ਲੈਵਲ ਜਿੱਤਿਆ, ਉਸ ਤੋਂ ਬਾਅਦ ਸਾਡੇ ਅੰਡਰ ਨਾਈਨਟੀਨ ਜੂਨੀਅਰ ਨੈਸ਼ਨਲ ਹੋਈ ਸੀਗੀ ਚੰਡੀਗੜ੍ਹ ਜੀ, ਉੱਥੇ ਮੇਰਾ ਬ੍ਰੌਂਜ਼ ਮੈਡਲ ਆਇਆ ਸੀਗਾ ਜੀ।
ਹਾਂਜੀ। ਅੱਛਾ ਜੀ।
ਉਸ ਤੋਂ ਬਾਅਦ ਅਸੀਂ ਕਾਲਜ 'ਚ ਚਲੇ ਗਏ। ਕਾਲਜ 'ਚ ਆਲ ਇੰਡੀਆ ਇੰਟਰ ਯੂਨੀਵਰਸਿਟੀ ਹੁੰਦੀ ਹੈ, ਉਸ 'ਚ ਮੇਰੇ ਦੋ ਗੋਲਡ ਮੈਡਲ ਨੇ ਜੀ।
ਜੀ।
ਠੀਕ ਹੈ। ਉਸ ਤੋਂ ਬਾਅਦ ਫਿਰ ਮੈਂ ਆਪਣੇ ਪੰਜਾਬ ਪੁਲਿਸ 'ਚ ਆ ਗਿਆ। ਫਿਰ ਇੱਥੇ ਵੀ ਮੇਰਾ ਆਲ ਇੰਡੀਆ ਪੁਲਿਸ ਗੇਮਸ 'ਚ ਵੀ ਇੱਕ ਬ੍ਰੌਂਜ਼ ਮੈਡਲ ਹੈ ਜੀ।
ਇਹਨਾਂ ਸਾਰੇ ਮੁਕਾਬਲਿਆਂ ਵਿੱਚ ਜੋ ਖੇਡ ਤੁਹਾਨੂੰ ਵਿਖਾਈ ਦਿੱਤੀ, ਉਹਦੇ ਵਿੱਚ ਤੁਹਾਨੂੰ ਕੁਝ ਫਰਕ ਲੱਗਾ, ਕੁਝ ਚੁਣੌਤੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਤੁਸੀਂ ਵੇਖੀਆਂ?
ਬਿਲਕੁਲ, ਅਸੀਂ ਜਦ ਸਟੇਟ ਲੈਵਲ 'ਤੇ ਖੇਡਦੇ ਹਾਂ ਅਤੇ ਜਦ ਅਸੀਂ ਉੱਥੇ ਜਿੱਤਦੇ ਹਾਂ, ਸਾਨੂੰ ਲੱਗਦਾ ਹੈ ਕਿ ਹੁਣ ਆਹੀ ਹੈ, ਮਤਲਬ ਇਸ ਤੋਂ ਜ਼ਿਆਦਾ ਕੰਪੀਟੀਸ਼ਨ ਨਹੀਂ ਹੋ ਸਕਦਾ।
ਹੂੰ।
ਪਰ ਜਦ ਅਸੀਂ ਨੈਸ਼ਨਲ ਲੈਵਲ 'ਤੇ ਜਾਂਦੇ ਹਾਂ, ਉੱਥੇ ਜਦ ਸਾਊਥ ਦੇ ਬੱਚਿਆਂ ਨੂੰ ਦੇਖਦੇ ਹਾਂ, ਮਤਲਬ ਇੱਦਾਂ ਲੱਗਦਾ ਹੈ ਕਿ ਉਹ ਤਾਂ ਸਾਡੇ ਤੋਂ ਬਹੁਤ ਹੀ ਅੱਗੇ ਨੇ।
ਹਾਂਜੀ। ਅੱਛਾ ਜੀ।
ਠੀਕ ਹੈ, ਇਵੇਂ ਲੱਗਦਾ ਹੈ ਕਿ ਅਸੀਂ ਤਾਂ, ਤੁਸੀਂ ਮੰਨੋ ਕਿ ਉਹ ਸਾਡੇ ਤੋਂ ਪ੍ਰੈਕਟਿਸ ਵੀ ਡਬਲ ਕਰਦੇ ਹੈ ਅਤੇ ਉਹਨਾਂ ਦੀ ਸਾ ਉਹਨਾਂ ਦੇ ਬੱਚੇ ਅਤੇ ਉਹਨਾਂ ਦੀ ਪਰਫੋਰਮੈਂਸ ਵੀ ਸਾਡੇ ਤੋਂ ਜ਼ਿਆਦਾ ਹੈ।
ਜੀ।
ਚਲੋ ਹੁਣ ਜਿਵੇਂ ਹੋ ਗਿਆ ਕਿ ਸਾਡੇ ਇੱਥੇ ਨੌਰਥ 'ਚ ਵੀ ਬਹੁਤ ਅਕੈਡਮੀਆਂ ਖੁੱਲ੍ਹ ਗਈਆਂ ਅਤੇ ਹੁਣ ਨੌਰਥ 'ਚ ਵੀ ਲੋਕ ਬਹੁਤ ਪ੍ਰੈਕਟਿਸ ਕਰਦੇ ਹੈ, ਸਾਰੇ ਕੁਛ ਮਤਲਬ ਫੋਲੋ ਕਰ ਰਹੇ ਕਿ ਕਿਵੇਂ ਉਹ ਡਾਈਟ ਲੈ ਰਹੇ ਹੈ, ਕਿਵੇਂ ਉਹ ਪ੍ਰੈਕਟਿਸ ਕਰ ਰਹੇ ਹੈ, ਅਤੇ ਇਸ ਕਰਕੇ ਵੀ ਸਾਡਾ ਥੋੜ੍ਹਾ ਹੁਣ ਅਚੀਵਮੈਂਟ ਅਤੇ ਸਾਡੇ ਬੱਚੇ ਵੀ ਅਗਾਂਹ ਆਉਣ ਲੱਗ ਪਏ ਹੁਣ ਬੈਡਮਿੰਟਨ 'ਚ ਨੌਰਥ ਦੇ ਵੀ ਜੀ।
ਹੂੰ ਹੂੰ ਹਾਂਜੀ। ਹੂੰ ਜੀ। ਸੋ ਕੌਮੀ ਪੱਧਰ ਉੱਤੇ ਜਿਵੇਂ ਜਿਵੇਂ ਮੁਕਾਬਲੇ ਹੁੰਦੇ ਆ, ਉਵੇਂ ਉਵੇਂ ਤੁਹਾਨੂੰ ਇਸ ਚੀਜ਼ ਦਾ ਅਹਿਸਾਸ ਹੋਣ ਲੱਗਦਾ ਕਿ ਹੋਰ ਮਿਹਨਤ ਕੀਤੇ ਜਾਣ ਦੀ ਲੋੜ ਹੈ, ਮੁਕਾਬਲਾ ਬਹੁਤ ਸਖਤ ਆ।
ਹਰ ਇੱਕ ਟੂਰਨਾਮੈਂਟ 'ਚ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੀ ਹੈ ਜੀ।
ਹੂੰ ਹੂੰ ਬਿਲਕੁਲ।
ਜਿਵੇਂ ਇੱਦਾਂ ਹੁੰਦਾ ਹੈ ਕਿ ਜਿ ਜਿੱਥੇ ਆਪਾਂ ਪਹਿਲਾ ਰਾਊਂਡ ਹਾਰ ਗਏ, ਉੱਥੇ ਆਪਾਂ ਇਹ ਸੋਚਦੇ ਹਾਂ ਕਿ ਜਿਹੜਾ ਮੁੰਡਾ ਸਾਡੇ ਤੋਂ ਜਿੱਤਿਆ ਉਹ ਕਿਵੇਂ ਜਿੱਤਿਆ, ਉਹਦੀ ਕੀ ਪ੍ਰੈਕਟਿਸ ਰਹੀ ਹੈ ਜਾਂ ਸਾ ਸਾਡੇ 'ਚ ਕੀ ਕਮੀ ਰਹਿ ਗਈ ਕਿ ਅਸੀਂ ਪਹਿਲਾ ਰਾਊਂਡ ਹੀ ਹਾਰ ਗਏ, ਅਸੀਂ ਕੋਈ ਵੀ ਟੂਰਨਾਮੈਂਟ ਹਾਰਦੇ ਜਦ।
ਹੂੰ
ਅਤੇ ਫਿਰ ਆ ਕੇ ਸਾਡਾ ਕੋਚ ਵੀ ਸਾਨੂੰ ਗਾਈਡ ਕਰਦਾ ਕਿ ਤੂੰ ਇੱਦਾਂ ਨਹੀਂ ਇੱਦਾਂ ਤੂੰ ਪ੍ਰੈਕਟਿਸ ਕਰਨੀ ਸੀ, ਜਾਂ ਫਿਰ ਉਹ ਸਾਡੇ 'ਚ ਪ੍ਰੈਕਟਿਸ ਵੀ ਐਡ ਕਰਾਉਂਦੇ ਵਿੱਚ ਕਿ ਕਿ ਕੁਛ ਤੁਹਾਡੇ 'ਚ ਆਹ ਕਮੀ ਰਹੀ ਹੈ ਅਤੇ ਇਹਨੂੰ ਪੂਰੀ ਕਰਦੇ ਆ।
ਜੀ। ਹੂੰ
ਫਿਰ ਅਸੀਂ ਅਗਲੇ ਟੂਰਨਾਮੈਂਟ 'ਚ ਉਹਨੂੰ ਇੰਪਲੀਮੈਂਟ ਕਰਦੇ ਹਾਂ।
ਜੀ।
ਫਿਰ ਸਾਡੇ ਦੇਖਦੇ ਕਿ ਹਾਂ ਆਹ ਕਮੀ ਦੂਰ ਹੋ ਗਈ ਹੈ, ਹੁਣ ਇੱਕ ਨਵੀਂ ਕਮੀ ਆ ਗਈ ਹੈ। ਜਿੰਨਾ ਤੁਸੀਂ ਉਹਨੂੰ ਪ੍ਰੈਕਟਿਸ ਕਰਦੇ ਰਹੋਗੇ, ਜਿੰਨਾ ਤੁਸੀਂ ਉਹਨੂੰ ਸਿੱਖਦੇ ਰਹੋਗੇ, ਉਨਾ ਹੀ ਤੁਹਾਡੀ ਇੰਪਰੂਵਮੈਂਟ ਹੋਊਗੀ ਗੇਮ 'ਚ ਜੀ।
ਜੀ। ਸੋ ਖੇਡ ਵੀ ਚੱਲਦੀ ਰਹਿੰਦੀ ਹੈ ਤੇ ਨਾਲ ਨਾਲ ਸਿੱਖਣ ਦਾ ਸਿਲਸਿਲਾ ਜਿਹੜਾ ਉਹ ਵੀ ਲਗਾਤਾਰ ਚੱਲਦਾ ਹੈ।
ਜੀ।
ਤੇ ਤੁਸੀਂ ਜ਼ਿਕਰ ਕੀਤਾ ਥੋੜ੍ਹਾ ਜਿਹਾ ਬੈਡਮਿੰਟਨ ਦੇ ਰਾਊਂਡ ਦਾ ਤੇ ਮੈਚ ਜਦੋਂ ਹੁੰਦਾ ਉਹਦੇ ਵਿੱਚ ਕਿਸ ਤਰੀਕੇ ਨਾਲ ਨਤੀਜਾ ਤੈਅ ਹੁੰਦਾ। ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਇਸ ਬਾਰੇ ਜਾਣਕਾਰੀ ਦਿਓ ਕਿ ਕਿੰਨੇ ਰਾਊਂਡ ਹੁੰਦੇ ਆ ਤੇ ਕਿੰਨੇ ਅੰਕ 'ਤੇ ਜਿਹੜਾ ਆ ਉਹ ਇੱਕ ਗੇੜ ਜਿੱਤਿਆ ਮੰਨਿਆ ਜਾਂਦਾ, ਯਾਨੀ ਕਿ ਇੱਕ ਰਾਊਂਡ ਜਿੱਤਿਆ ਮੰਨਿਆ ਜਾਂਦਾ।
ਜਿਵੇਂ ਹਰ ਇੱਕ ਕੰਪੀਟੀਸ਼ਨ ਦੇ ਅਲੱਗ-ਅਲੱਗ ਰਾਊਂਡ ਹੁੰਦੇ ਜੀ, ਜਿਵੇਂ ਐਂਟਰੀਆਂ 'ਤੇ ਡਿਪੈਂਡ ਕਰਦਾ।
ਜੀ। ਜੀ।
ਜਿਵੇਂ ਨੈਸ਼ਨਲ ਪੱਧਰ 'ਤੇ ਤੁਸੀਂ ਮੰਨ ਕੇ ਚੱਲੋ ਅਤੇ ਉੱਥੇ ਘੱਟੋ ਘੱਟ ਘੱਟੋ ਘੱਟ ਤੁਹਾਡੇ ਸੱਤ ਜਾਂ ਅੱਠ ਰਾਊਂਡ ਹੁੰਦੇ ਆ ਜੀ ਫਾਈਨਲ ਤੱਕ ਪਹੁੰਚਣ ਲਈ ਤੁਹਾਨੂੰ।
ਹੂੰ ਅੱਛਾ ਜੀ, ਅੱਛਾ ਜੀ।
ਅਤੇ ਹਰ ਇੱਕ ਗੇਮ ਹੁੰਦੀ ਹੈ ਜੀ ਇੱਕੀ ਪੁਆਇੰਟ ਦੀ ਗੇਮ ਹੁੰਦੀ ਹੈ ਤਿੰਨ ਸੈੱਟ ਦੀ ਜੀ, ਠੀਕ ਹੈ ਜੀ।
ਜੀ।
'ਚ ਜਿਹਨੇ ਪਹਿਲੇ ਇੱਕੀ ਪੁਆਇੰਟ ਕਰ ਲਏ ਜੀ ਉਹ ਸੈੱਟ ਜਿੱਤ ਗਿਆ, ਅਤੇ ਜਿਹਨੇ ਦੋ ਸੈੱਟ ਜਿੱਤ ਲਏ ਉਹ ਗੇਮ ਜਿੱਤ ਗਿਆ।
ਹੂੰ ਜੀ।
ਇੱਦਾਂ ਇੱਕ ਇੱਕ ਰਾਊਂਡ ਤੁਸੀਂ ਜਿੱਤੇ ਹੋ।
ਜੀ।
ਇੱਦਾਂ ਕਰਕੇ ਤੁਸੀਂ ਜੇ ਨੈਸ਼ਨਲ ਪੱਧਰ ਦੀ ਗੱਲ ਕਰੀਏ ਅਤੇ ਫਿਰ ਜਿੱਦਾਂ ਹਰ ਇੱਕ ਸਟੇਟ ਦੇ ਪਾਰਟੀਸਪੇਟ ਕਰਦੇ ਉੱਥੇ ਪਲੇਅਰ, ਅਤੇ ਪਲੇਅਰ ਵੀ ਬਹੁਤ ਚੰਗੇ ਹੁੰਦੇ ਆ। ਅਤੇ ਫਿਰ ਇੱਦਾਂ ਕਰਦੇ ਕਰਦੇ ਤੁਹਾਨੂੰ ਇੱਕੀਆਂ ਦੀ ਬੈਸਟ ਆਫ ਥ੍ਰੀ ਗੇਮ ਜਿੱਤਣ ਤੋਂ ਬਾਅਦ ਹੀ ਤੁਸੀਂ ਵਿਨਰ ਕਹਿਲਾਏ ਜਾਂਦੇ ਹੋ।
ਅੱਛਾ ਜੀ।
ਹਾਂਜੀ।
ਖਿਡਾਰੀਆਂ ਦੀ ਆਪਾਂ ਜਦੋਂ ਗੱਲ ਕਰ ਰਹੇ ਸੀ, ਦੇਸ਼ ਪੱਧਰ ਉੱਤੇ ਜਦੋਂ ਆਪਾਂ ਜ਼ਿਕਰ ਕੀਤਾ ਤਾਂ ਤੁਸੀਂ ਥੋੜ੍ਹਾ ਦੱਸਿਆ ਕਿ ਦੇਸ਼ ਦੇ ਹੋਰਨਾਂ ਹਿੱਸਿਆਂ 'ਚ ਵੀ ਬਹੁਤ ਸਾਰੇ ਕਾਬਲ ਖਿਡਾਰੀ ਮੌਜੂਦ ਹੈ ਜਿਹੜੇ ਬਹੁਤ ਤਿਆਰੀ ਕਰਦੇ ਆ। ਇੱਦਾਂ ਜੇ ਆਪਾਂ ਦੁਨੀਆ ਪੱਧਰ ਉੱਤੇ ਹੁਣ ਗੱਲ ਕਰੀਏ, ਵਿਸ਼ਵ ਪੱਧਰ ਉੱਤੇ, ਤਾਂ ਦਰਸ਼ਕਾਂ ਨੇ ਵੀ ਇਹ ਚੀਜ਼ ਮਹਿਸੂਸ ਕੀਤੀ ਹੋਵੇਗੀ ਕਿ ਯੂਰਪੀਅਨ ਖਿਡਾਰੀਆਂ ਦੇ ਮੁਕਾਬਲੇ ਸਾਡਾ ਜਿਹੜਾ ਏਸ਼ੀਆ ਖਿੱਤਾ ਹੈ, ਇਹ ਬੈਡਮਿੰਟਨ ਦੇ ਖੇਤਰ ਵਿੱਚ ਬਹੁਤ ਨਾਮਣਾ ਖੱਟ ਰਿਹਾ। ਇੱਥੋਂ ਬਹੁਤ ਖਿਡਾਰੀ ਆ ਰਹੇ ਨੇ, ਖਾਸ ਕਰ ਦੱਖਣ ਏਸ਼ੀਆਈ ਜਿਹੜਾ ਖਿੱਤਾ ਹੈ, ਥਾਈਲੈਂਡ, ਚਾਈਨਾ, ਇਹ ਜਿਹੜੇ ਖਿੱਤੇ ਨੇ, ਇੱਥੋਂ ਬਹੁਤ ਬੈਡਮਿੰਟਨ ਖਿਡਾਰੀ ਆਉਂਦੇ ਨੇ। ਕੀ ਇਹ ਗੱਲ ਸਹੀ ਹੈ ਕਿ ਸਾਡਾ ਏਸ਼ੀਆ ਖਿੱਤਾ ਹਾਵੀ ਹੈ ਬੈਡਮਿੰਟਨ ਵਿੱਚ, ਤੇ ਇਹਦੇ ਕੀ ਕਾਰਨ ਸਮਝਦੇ ਹੋ ਜੇਕਰ ਅਜਿਹਾ ਹੈ ਤਾਂ?
ਜਿੱਦਾਂ ਤੁਸੀਂ ਕੋਈ ਵੀ ਟੂਰਨਾਮੈਂਟ ਦੇਖ ਲਓ, ਹੁਣ ਪਿੱਛੇ ਹੀ ਵਰਲਡ ਚੈਂਪੀਅਨਸ਼ਿਪ ਹੋਈ ਹੈ, ਉਹ 'ਚ ਵੀ ਏਸ਼ੀਆ ਦਾ ਜ਼ਿਆਦਾ ਦਬਦਬਾ ਰਿਹਾ ਬਾਕੀ ਆਪਣੇ ਯੂਰੋਪੀਅਨ ਕੰਟਰੀ ਨਾਲੋਂ।
ਹਾਂਜੀ। ਜੀ। ਹਾਂਜੀ।
ਇਹਦਾ ਇੱਕ ਬਹੁਤ ਵੱਡਾ ਰੀਜ਼ਨ ਹੈਗਾ ਕਿ ਜਿਵੇਂ ਤੁਸੀਂ ਮੰਨ ਕੇ ਚੱਲੋ ਕਿ ਸਾਡੇ ਜਿਹੜੇ ਪਲੇਅਰ ਹੈ, ਉਹਨਾਂ ਦੀ ਜਿਹੜੇ ਏਸ਼ੀਅਨ ਪਲੇਅਰ ਦੀ ਹਾਈਟ ਹੈ ਉਹ ਥੋੜ੍ਹੀ ਫ ਪੰਜ ਅੱਠ ਪੰਜ ਨੌ ਦੇ ਬਰਾਬਰ ਹੁੰਦੀ ਹੈ। ਜਿਹੜੇ ਯੂਰੋਪੀਅਨ ਪਲੇਅਰ ਹੁੰਦੇ ਆ, ਉਹਨਾਂ ਦੀ ਹਾਈਟ ਹੁੰਦੀ ਹੈ ਛੇ ਫੁੱਟ ਤੋਂ ਜ਼ਿਆਦਾ ਜੀ।
ਹੂੰ। ਅੱਛਾ ਜੀ।
ਅਤੇ ਉਹ 'ਚ ਕੀ ਹੁੰਦਾ, ਬੈਡਮਿੰਟਨ ਇਹੋ ਜਿਹੀ ਗੇਮ ਹੈ ਜਿਹਦੇ 'ਚ ਤੁਹਾਨੂੰ ਝੁਕਣਾ ਜ਼ਿਆਦਾ ਪੈਂਦਾ ਜੀ, ਅਤੇ ਝੁਕਣਾ ਜ਼ਿਆਦਾ ਪੈਣ ਦੇ ਕਰਕੇ ਤੁਹਾਨੂੰ ਕੀ ਹੁੰਦਾ, ਜਿਹੜੇ ਉਹਨਾਂ ਨੂੰ ਝੁਕਣ 'ਚ ਥੋੜ੍ਹੀ ਪ੍ਰੋਬਲਮ ਹੁੰਦੀ ਹੈ।
ਹੂੰ। ਹੂੰ।
ਇਸ ਕਰਕੇ ਹੁਣ ਜਿੱਦਾਂ ਏਸ਼ੀਅਨ ਪਲੇਅਰ ਹੈ, ਉਹਨਾਂ 'ਚ ਫਲੈਕਸੀਬਿਲਿਟੀ ਵੀ ਯੂਰੋਪੀਅਨ ਪਲੇਅਰ ਨਾਲੋਂ ਜ਼ਿਆਦਾ ਹੈ, ਅਤੇ ਜਿਹੜੇ ਯੂਰੋਪੀਅਨ ਪਲੇਅਰ ਹੈਗੇ ਉਹ ਆਊਟਡੋਰ ਗੇਮਸ ਨੂੰ ਜ਼ਿਆਦਾ ਪ੍ਰੈਫਰ ਕਰਦੇ ਹੈ as compare to indoor games.
ਅੱਛਾ ਜੀ। ਹੂੰ।
ਜਿਵੇਂ ਤੁਸੀਂ ਯੂਰੋਪੀਅਨ 'ਚ ਲੈ ਲਓ, ਤੁਸੀਂ ਰਗਬੀ ਹੋ ਗਈ ਜੀ, ਜਿਵੇਂ ਫੁੱਟਬਾਲ ਹੋ ਗਿਆ, ਉਹ ਕਾਫੀ ਪਾਪੂਲਰ ਹੈ।
ਹਾਂਜੀ। ਹੂੰ। ਹਾਂਜੀ, ਹਾਂਜੀ, ਹਾਂਜੀ।
ਅਤੇ ਤੁਸੀਂ ਏਸ਼ੀਅਨ ਕੰਟਰੀਜ਼ 'ਚ ਲੈ ਲਓ, ਇਨਡੋਰ ਗੇਮ ਜਿਵੇਂ ਬੈਡਮਿੰਟਨ ਹੋ ਗਿਆ, ਟੇਬਲ ਟੈਨਿਸ ਹੋ ਗਿਆ, ਇਹ ਜ਼ਿਆਦਾ ਪ੍ਰਸਿੱਧ ਹੈ।
ਹੂੰ। ਜੀ।
ਅਤੇ ਇਸ ਕਰਕੇ ਥੋੜ੍ਹਾ ਮਤਲਬ ਤੁਸੀਂ ਜੈਨੇਟਿਕ ਕਹਿ ਸਕਦੇ ਹੋ ਜਾਂ ਫਿਰ ਥੋੜ੍ਹਾ ਬੋਡੀ ਸਟਰਕਚਰ ਕਹਿ ਸਕਦੇ ਹੋ, ਇਸ ਕਰਕੇ ਵੀ ਥੋੜ੍ਹਾ ਡਿਫਰੈਂਸ ਹੈਗਾ।
ਹਾਂਜੀ।
ਪਰ ਹੁਣ ਕੀ ਹੈ ਕਿ ਹੁਣ ਜਿਵੇਂ ਟੈਕਨੋਲੋਜੀ ਬਹੁਤ ਆ ਗਈ ਹੈ, ਸਭ ਕੁਛ ਬਹੁਤ ਆ ਗਿਆ, ਅਤੇ ਇਸ ਕਰਕੇ ਹੁਣ ਯੂਰੋਪੀਅਨ ਪਲੇਅਰਸ ਵੀ ਬਹੁਤ ਆਪਣੇ ਆਪ ਨੂੰ ਉੱਦਾਂ ਦਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ ਤਾਂ ਕਿ ਅਸੀਂ ਵੀ ਬੈਡਮਿੰਟਨ 'ਚ ਆ ਕੇ ਉੱਥੇ ਕੰਪੀਟ ਕਰੀਏ।
ਹੂੰ। ਹਾਂਜੀ। ਕੈਰੋਲੀਨਾ ਮਰੀਨ ਜੋ ਸਪੇਨ ਦੀ ਖਿਡਾਰਨ, ਉਹਨਾਂ ਦਾ ਨਾਂ ਇਸ ਸੂਚੀ ਵਿੱਚ ਆਉਂਦਾ, ਪਰ ਫਿਰ ਵੀ ਆਪਾਂ ਇਹ ਗੱਲ ਤਸਦੀਕ ਕਰ ਸਕਦੇ ਹਾਂ, ਤੁਸੀਂ ਵੀ ਜ਼ਿਕਰ ਕੀਤਾ ਕਿ ਏਸ਼ੀਅਨ ਖਿਡਾਰੀਆਂ ਦੇ ਕੋਲ ਕੁਝ ਗੁਣ ਅਜਿਹੇ ਮੌਜੂਦ ਨੇ ਕੁਦਰਤੀ ਤੌਰ ਉੱਤੇ ਕਿ ਉਹ ਇਸ ਖੇਡ ਵਿੱਚ ਜ਼ਿਆਦਾ ਕਾਮਯਾਬ ਨੇ।
ਹਾਂ, ਹਾਂਜੀ।
ਅਤੇ ਇਸ ਦੇ ਨਾਲ ਆਪਾਂ ਤੁਹਾਡੇ ਕੋਲ ਇਹ ਵੀ ਜਾਣਨਾ ਚਾਹਾਂਗੇ ਕਿ ਬੈਡਮਿੰਟਨ ਦਾ ਜਿਹੜਾ ਖਿਡਾਰੀ ਹੈ ਉਹਦੇ ਕੋਲ ਕਿੱਦਾਂ ਦਾ ਸਮਾਨ ਚਾਹੀਦਾ ਹੁੰਦਾ, ਤੁਹਾਡੀ ਜਿਹੜੀ ਕਿੱਟ ਆ ਉਹਦੇ ਵਿੱਚ ਕੀ ਕੁਝ ਹੁੰਦਾ? ਕਿਉਂਕਿ ਆਪਾਂ ਆਮ ਤੌਰ 'ਤੇ ਜਦੋਂ ਗੱਲਬਾਤ ਕਰਦੇ ਚਿੜੀ ਛਿੱਕਾ ਕਹਿ ਦਿੰਦੇ ਹਾਂ ਬੈਡਮਿੰਟਨ ਨੂੰ ਕਿ ਛਿੱਕਾ ਚਾਹੀਦਾ ਅਤੇ ਚਿੜੀ ਚਾਹੀਦੀ ਹੈ, ਪਰ ਸਮਾਨ ਇੰਨਾ ਨਹੀਂ ਹੁੰਦਾ ਹੋਊਗਾ, ਇਹ ਤੋਂ ਇਲਾਵਾ ਵੀ ਤੁਹਾਨੂੰ ਬਹੁਤ ਕੁਝ ਚਾਹੀਦਾ ਹੋਣਾ।
ਹਾਂਜੀ। ਹੂੰ।
ਉਹਦੇ ਬਾਰੇ ਦੱਸੋ ਕਿ ਤੁਹਾਡੀ ਕਿੱਟ ਦੇ ਵਿੱਚ ਕੀ ਕੁਝ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ।
ਪਹਿਲਾਂ ਤਾਂ ਜੀ ਕਿੱਟ 'ਚ ਤੁਹਾਡੇ ਕੋਲ ਰੈਕੇਟ ਹੋਣਾ ਬਹੁਤ ਜ਼ਰੂਰੀ ਹੈ, ਅਤੇ ਘੱਟੋ ਘੱਟ ਘੱਟੋ ਘੱਟ ਤੁਹਾਡੇ ਕੋਲ ਦੋ ਜਾਂ ਤਿੰਨ ਰੈਕੇਟ ਹੋਣਾ ਤਾਂ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਜਿੱਦਾਂ ਵਿੱਚ ਗੇਮ 'ਚ ਤੁਹਾਡਾ ਇੱਕ ਰੈਕੇਟ ਦੀ ਤਾਰ ਟੁੱਟ ਗਈ, ਤੁਸੀਂ ਫਿਰ ਦੂਜਾ ਰੈਕੇਟ ਨੂੰ ਵਰਤ ਸਕੋ।
ਹੂੰ ਜੀ। ਜੀ। ਹਾਂਜੀ। ਜੀ।
ਉਸ ਤੋਂ ਬਾਅਦ ਤੁਹਾਡੇ ਸ਼ੂਜ਼ ਹੋ ਗਏ ਜੀ, ਉਸ ਤੋਂ ਬਾਅਦ ਤੁਹਾਡੀ ਪਾਣੀ ਦੀ ਬੋਤਲ ਹੋ ਗਈ, ਅਤੇ ਜੇ ਕਈ ਪਲੇਅਰ ਇੱਦਾਂ ਵੀ ਕਰਦੇ ਕਿ ਉਹ ਆਪਣਾ ਪ੍ਰੋਟੀਨ ਵੀ ਨਾਲ ਲੈ ਕੇ ਚੱਲਦੇ ਹੈ, ਟਾਵਲ ਹੋ ਗਿਆ।
ਹੂੰ। ਜੀ। ਅੱਛਾ ਜੀ। ਜੀ।
ਫਿਰ ਉਸ ਤੋਂ ਬਾਅਦ ਸਾਡੀ ਬੈਡਮਿੰਟਨ ਇੱਦਾਂ ਦੀ ਗੇਮ ਹੈ ਜਿਹਦੇ 'ਚ ਪਸੀਨਾ ਬਹੁਤ ਆਉਂਦਾ ਜੀ, ਅਤੇ ਉਸ ਕਰਕੇ ਲੋਕ ਰਿਸਟ ਬੈਂਡ ਵੀ ਬਹੁਤ ਯੂਜ਼ ਕਰਦੇ ਆ, ਆਪਣੇ ਹੈਡ ਬੈਂਡ ਯੂਜ਼ ਕਰਦੇ ਆ।
ਹੂੰ। ਜੀ। ਜੀ।
ਅਤੇ ਆਹ ਬੇਸਿਕ ਹੁੰਦੀਆਂ, ਜਿਵੇਂ ਸ਼ੋਰਟਸ ਹੋ ਗਈ, ਆਪਣੀ ਟੀ ਸ਼ਰਟ ਐਕਸਟਰਾ ਕੈਰੀ ਕਰਦੇ ਆ ਉੱਥੇ ਪਲੇਅਰ, ਤਾਂ ਕਿ ਹਰ ਮਤਲਬ ਗੇਮ ਬਾਅਦ ਉਹ ਟੀ ਸ਼ਰਟ ਚੇਂਜ ਕਰ ਸਕਣ ਅਤੇ ਆਪਣੀ ਅਲ ਅਗਲੀ ਗੇਮ ਨੂੰ ਤਿਆਰ ਰਹਿਣ।
ਜੀ। ਹੂੰ। ਜੀ।
ਅਤੇ ਬਸ ਆਹ ਬੇਸਿਕ ਚੀਜ਼ਾਂ ਨੇ। ਬਾਕੀ ਤਾਂ ਇੱਕ ਸ਼ਟਲ ਹੋ ਗਈ, ਸ਼ਟਲ ਤਾਂ ਬਹੁਤ ਜ਼ਰੂਰੀ ਹੈ ਜਿਹੜੀ ਬਹੁਤ ਕਰਦੀ ਹੈ ਸਾਨੂੰ।
ਹਾਂਜੀ, ਹਾਂਜੀ, ਹਾਂਜੀ। ਜੀ।
ਅਤੇ ਆਹ ਬੇਸਿਕ ਜਿਹੜੀ ਇਕਵਿਪਮੈਂਟਸ ਨੇ ਜਿਹੜੇ ਸਾਡੇ ਬੈਡਮਿੰਟਨ 'ਚ ਜ਼ਰੂਰੀ ਹੁੰਦੇ ਆ ਜੀ।
ਜੀ। ਜੀ। ਸੋ ਬੈਡਮਿੰਟਨ ਖਿਡਾਰੀ ਦਾ ਜਿਹੜਾ ਇੱਕ ਬੈਗ ਹੁੰਦਾ ਉਹਦੇ 'ਚ ਬਹੁਤ ਸਾਰਾ ਸਮਾਨ ਹੁੰਦਾ ਅਤੇ ਇੱਕੋ ਹੀ ਚੀਜ਼ ਨਹੀਂ, ਉਸ ਚੀਜ਼ ਦੀਆਂ ਵੀ ਕਈ ਹੋਰ ਨਾਲ ਜੁੜਦੀਆਂ ਚੀਜ਼ਾਂ ਵੀ ਚਾਹੀਦੀਆਂ ਹੁੰਦੀਆਂ ਨੇ।
ਹਾਂ ਜੀ।
ਅਤੇ ਤੁਸੀਂ ਜ਼ਿਕਰ ਕੀਤਾ ਕਿ ਪਸੀਨਾ ਬਹੁਤ ਆਉਂਦਾ ਹੈ ਇਸ ਖੇਡ ਵਿੱਚ ਅਤੇ ਕਾਫੀ ਮਿਹਨਤ ਕਰਨੀ ਪੈਂਦੀ ਹੈ, ਹਰ ਇੱਕ ਖੇਡ ਵਾਂਗ ਕਰਨੀ ਪੈਂਦੀ ਹੈ। ਸੁਭਾਵਿਕ ਹੈ ਕਿ ਸੱਟ ਫੇਟ ਵੀ ਲੱਗਦੀ ਹੋਵੇਗੀ।
ਆਪਾਂ ਨੂੰ ਵੇਖਣ ਨੂੰ ਲੱਗਦਾ ਨਹੀਂ ਕਿ ਬੈਡਮਿੰਟਨ 'ਚ ਕੋਈ ਇੰਨੀ ਜ਼ਿਆਦਾ ਗੰਭੀਰ ਸੱਟ ਲੱਗਦੀ ਹੋਊਗੀ, ਪਰ ਸੱਟਾਂ ਲੱਗਦੀਆਂ ਨੇ। ਬਹੁਤ ਸਾਰੇ ਖਿਡਾਰੀ ਇਹਦੇ 'ਚ ਵੀ ਸੱਟ ਤੋਂ ਪੀੜਤ ਹੁੰਦੇ ਆ। ਸੋ ਉਹਦੇ ਲਈ ਖਾਸ ਤਿਆਰੀ ਕਰਨੀ ਪੈਂਦੀ ਹੈ, ਕੁਝ ਖਾਸ ਚੀਜ਼ਾਂ ਦਾ ਧਿਆਨ ਦੇਣਾ ਪੈਂਦਾ, ਕੁਝ ਖਾਸ ਸੱਟਾਂ ਲੱਗਦੀਆਂ ਨੇ, ਉਸ ਬਾਰੇ ਦੱਸੋ।
ਜੀ, ਬੈਡਮਿੰਟਨ ਗੇਮ ਇੱਦਾਂ ਦੀ ਗੇਮ ਹੈ ਜਿਹ 'ਚ ਤੁਸੀਂ ਦੂਰੋਂ ਤਾਂ ਤੁਹਾਨੂੰ ਲੱਗੂਗਾ ਕਿ ਹਾਂ ਬਹੁਤ ਈਜ਼ੀ ਗੇਮ ਲੱਗਦੀ ਹੈ, ਬਾਹਰੋਂ ਲੱਗਦੀ ਹੈ ਕਿ ਹਾਂ ਕਿ ਸ਼ਟਲ ਚੱਕ ਰਿਹਾ, ਪਿੱਛੇ ਜਾ ਰਿਹਾ, ਇਹ ਤਾਂ ਮੈਂ ਵੀ ਕਰ ਸਕਦਾ, ਠੀਕ ਹੈ ਜੀ।
ਹੂੰ ਹੂੰ ਹਾਂਜੀ।
ਪਰ ਇੱਦਾਂ ਨਹੀਂ ਹੈ, ਜਿਵੇਂ ਬੈਡਮਿੰਟਨ ਇੱਦਾਂ ਦੀ ਗੇਮ ਹੈ ਜਿਹ 'ਚ ਤੁਹਾਡੀ ਸਟਰੈਂਥ ਅਤੇ ਤੁਹਾਡੀ ਆਪਣੇ ਐਜੀਲਿਟੀ ਦੋਨੋਂ ਬਹੁਤ ਲੱਗਦੀਆਂ ਨੇ।
ਹੂੰ ਅੱਛਾ ਜੀ।
ਅਤੇ ਇਸ ਕਰਕੇ ਕੀ ਹੁੰਦਾ ਹੈ ਕਿ ਮਸਲ ਤੁਹਾਡੇ ਜਿਹੜੇ ਜੁਆਇੰਟ ਵਾਲੇ ਮਸਲ ਹੈ ਉਹ ਜ਼ਿਆਦਾ ਇਹ 'ਚ ਇਨਵੋਲਵ ਰਹਿੰਦੇ ਆ। ਜਿਵੇਂ ਬੈਡਮਿੰਟਨ 'ਚ ਇੱਦਾਂ ਹੋ ਗਿਆ, ਤੁਹਾਡੇ ਨੀ 'ਚ ਇੰਜਰੀ ਬਹੁਤ ਹੁੰਦੀ ਹੈ, ਐਂਕਲ 'ਚ ਇੰਜਰੀ ਬਹੁਤ ਹੁੰਦੀ ਹੈ, ਸ਼ੋਲਡਰ 'ਚ ਇੰਜਰੀ ਬਹੁਤ ਹੁੰਦੀ ਹੈ।
ਅੱਛਾ ਜੀ।
ਅਤੇ ਇਹਨੂੰ ਬਚਾਉਣ ਲਈ ਅਸੀਂ ਕੀ ਕਰਦੇ ਹਾਂ ਕਿ ਤੁਸੀਂ ਵਾਰਮ ਅਪ ਚੰਗੀ ਤਰ੍ਹਾਂ ਕਰੋ, ਠੀਕ ਹੈ।
ਹੂੰ
ਤੁਸੀਂ ਸ ਆਪਣੇ ਕੋਰਟ ਤੋਂ ਉਤਰਨ ਤੋਂ ਪਹਿਲਾਂ ਐਕਸਰਸਾਈਜ਼ ਚੰਗੀ ਤਰ੍ਹਾਂ ਕਰੋ, ਸਟ੍ਰੈਚਿੰਗ ਐਕਸਰਸਾਈਜ਼ ਚੰਗੀ ਤਰ੍ਹਾਂ ਕਰੋ, ਫਲੈਕਸੀਬਿਲਿਟੀ ਚੰਗੀ ਤਰ੍ਹਾਂ ਕਰੋ।
ਹਾਂਜੀ। ਹੂੰ
ਅਤੇ ਇੱਕ ਜਿਵੇਂ ਥੈਰਾਬੈਂਡ ਤੁਸੀਂ ਯੂਜ਼ ਕਰ ਸਕਦੇ ਹੋ ਆਪਣੇ ਸਟ੍ਰੈਚਿੰਗ ਕਰਨ ਲਈ ਜਾਂ ਫ ਵੇਟ ਟ੍ਰੇਨਿੰਗ।
ਜੀ।
ਅਤੇ ਦੂਜਾ ਹੈ ਕਿ ਤੁਸੀਂ ਵੇਟ ਟ੍ਰੇਨਿੰਗ ਪ੍ਰੋਪਰ ਕਰੋ। ਬੈਡਮਿੰਟਨ 'ਚ ਇੱਦਾਂ ਹੈ ਕਿ ਬੈਡਮਿੰਟਨ 'ਚ ਜ਼ੋਰ ਬਹੁਤ ਲੱਗਦਾ ਅਤੇ ਉਸ ਕਰਕੇ ਕੀ ਹੁੰਦਾ ਹੈ ਕਿ ਪਲੇਅਰ ਕੀ ਕਰਦੇ ਹੈ ਕਿ ਸਿਰਫ ਕੋਰਟ 'ਚ ਖੇਡਦੇ ਰਹਿੰਦੇ ਹੈ।
ਹੂੰ
ਕੋਰਟ 'ਚ ਖੇਡਣ ਦੇ ਨਾਲ ਕੀ ਹੁੰਦਾ, ਉਹਨਾਂ ਦਾ ਮਸਲ ਜ਼ਿਆਦਾ ਵਰਕ ਕਰ ਜਾਂਦਾ ਉਹ 'ਚ, ਅਤੇ ਇਸ ਕਰਕੇ ਬੈਡਮਿੰਟਨ 'ਚ ਵੇਟ ਟ੍ਰੇਨਿੰਗ ਵੀ ਬਹੁਤ ਜ਼ਰੂਰੀ ਹੈ ਜੀ।
ਹੂੰ ਜੀ।
ਤਾਂ
ਕਹਿਣ ਦਾ ਮਤਲਬ ਹੈ ਕਿ ਵੇਖਣ ਨੂੰ ਭਾਵੇਂ ਸੌਖੀ ਲੱਗਦੀ ਹੈ, ਪਰ ਬੈਡਮਿੰਟਨ ਲਈ ਵੀ ਬਹੁਤ ਤਿਆਰੀ ਕਰਨੀ ਪੈਂਦੀ, ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਤਾਂ ਕਿ ਸੱਟ ਨਾ ਲੱਗੇ, ਕੋਈ ਡੂੰਘੀ ਸੱਟ ਨਾ ਲੱਗੇ ਜਿਹੜੇ ਖਿਡਾਰੀ ਦਾ ਖੇਡ ਜੀਵਨ ਪ੍ਰਭਾਵਿਤ ਕਰ ਜਾਵੇ।
ਜੀ।
ਅਤੇ ਇਹਦੇ ਲਈ ਫਿਰ ਡਾਈਟ ਵੀ ਜ਼ਰੂਰੀ ਹੈ। ਤੁਸੀਂ ਦੱਸਿਆ ਕਿ ਪਸੀਨਾ ਬਹੁਤ ਵਗਦਾ ਹੈ ਅਤੇ ਬਹੁਤ ਸੰਘਰਸ਼ ਕਰਨਾ ਪੈਂਦਾ, ਸਰੀਰ ਨੂੰ ਖੁਰਾਕ ਵੀ ਚਾਹੀਦੀ ਹੈ। ਖੁਰਾਕ ਕਿਹੋ ਜਿਹੀ ਹੁੰਦੀ ਹੈ ਇੱਕ ਬੈਡਮਿੰਟਨ ਖਿਡਾਰੀ ਦੀ?
ਜਿਵੇਂ ਖੁਰਾਕ ਤਾਂ ਚਲੋ ਹਰ ਇੱਕ ਗੇਮ 'ਚ ਹੀ ਬਹੁਤ ਜ਼ਰੂਰੀ ਹੈ, ਪਰ ਬੈਡਮਿੰਟਨ ਦਾ ਇੱਦਾਂ ਹੈ ਕਿ ਬੈਡਮਿੰਟਨ 'ਚ ਲਾਈਕ ਤੁਹਾਡੀ ਬਹੁਤ ਜ਼ਿਆਦਾ ਜ਼ੋਰ ਲੱਗਦਾ।
ਹਾਂਜੀ। ਹੂੰ
ਬੈਡਮਿੰਟਨ ਗੇਮ ਦੇ ਨਾਲ ਨਾਲ ਤੁਹਾਨੂੰ ਜਿਵੇਂ ਤੁਹਾਡਾ ਪ੍ਰੋਟੀਨ ਪੂਰਾ ਹੋਣਾ ਚਾਹੀਦਾ ਤੁਹਾਡੇ ਵੇਟ ਦੇ ਹਿਸਾਬ ਨਾਲ ਤੁਸੀਂ ਪ੍ਰੋਟੀਨ ਲਓ, ਠੀਕ ਹੈ।
ਹੂੰ ਜੀ।
ਉਸ ਤੋਂ ਬਾਅਦ ਤੁਸੀਂ ਜਦ ਵੀ ਗੇਮ ਤੁਹਾਡੀ ਖਤਮ ਹੁੰਦੀ ਹੈ, ਤੁਸੀਂ ਉਸ 'ਚ ਆਪਣੇ ਫਰੂਟਸ ਕੈਰੀ ਕਰੋ, ਠੀਕ ਹੈ।
ਹੂੰ
ਉਸ ਤੋਂ ਬਾਅਦ ਤੁਹਾਡੀ ਡਰਾਈ ਫਰੂਟਸ ਹੋ ਗਏ, ਮੋਰਨਿੰਗ 'ਚ ਲੈਣੇ ਹੁੰਦੇ ਆ, ਠੀਕ ਹੈ।
ਅੱਛਾ ਜੀ।
ਉਸ ਤੋਂ ਬਾਅਦ ਤੁਸੀਂ ਮਤਲਬ ਜਿਹੜੀ ਵੀ ਲੰਚ ਹੋ ਗਿਆ ਜਾਂ ਡਿਨਰ ਹੋ ਗਿਆ, ਉਹ 'ਚ ਤੁਸੀਂ ਮੀਲ ਪ੍ਰੋਪਰ ਲਓ ਜਿਹਦੇ 'ਚ ਤੁਹਾਡੇ ਵਿਟਾਮਿਨ, ਮਿਨਰਲਸ ਅਤੇ ਸਾਰੀ ਚੀਜ਼ਾਂ ਪੂਰੀਆਂ ਹੋਣ, ਜਿਸ ਕਰਕੇ ਕਿ ਅਸੀਂ ਸਾਨੂੰ ਬਾਡੀ 'ਚ ਸਾਨੂੰ ਰਿਕਵਰੀ ਫੀਲ ਹੋਵੇ ਅਤੇ ਅਸੀਂ ਜਦ ਅਗਲੇ ਦਿਨ ਪ੍ਰੈਕਟਿਸ ਕਰੀਏ ਤਾਂ ਸਾਨੂੰ ਇੱਦਾਂ ਨਾ ਲੱਗੇ ਕਿ ਅਸੀਂ ਅੱਜ ਥੱਕ ਗਏ ਹਾਂ ਜਾਂ ਸਾਡੇ ਤੋਂ ਹੋਣਾ ਨਹੀਂ।
ਹੂੰ ਜੀ। ਹੂੰ ਜੀ।
ਇਹ ਸਾਈਨ ਹੁੰਦੇ ਹੈ ਕਿ ਤੁਸੀਂ ਪਿਛਲੇ ਦਿਨ ਆਪਣੀ ਡਾਈਟ ਪ੍ਰੋਪਰ ਨਹੀਂ ਲਿੱਤੀ।
ਅੱਛਾ ਜੀ। ਭਾਵ ਇਹ ਵੀ ਹੈ ਕਿ ਬੈਡਮਿੰਟਨ ਦੀ ਖੇਡ ਜਿੰਨੀ ਮਿਹਨਤ ਮੰਗਦੀ ਹੈ, ਤਿਆਰੀ ਮੰਗਦੀ ਹੈ, ਉਨੀ ਖੁਰਾਕ ਵੀ ਇਹਦੇ ਲਈ ਚਾਹੀਦੀ ਹੈ। ਬਾਕੀ ਸਾਰੀਆਂ ਖੇਡਾਂ ਵਾਂਗ ਇਹਦੀ ਵੀ ਇੱਕ ਖਾਸ ਨਿਸ਼ਚਿਤ ਨਿਯਮਿਤ ਖੁਰਾਕ ਹੈ ਜਿਹੜੀ ਖਿਡਾਰੀ ਲਈ ਬਹੁਤ ਜ਼ਰੂਰੀ ਹੋ ਜਾਂਦੀ ਹੈ।
ਤੇ ਬੈਡਮਿੰਟਨ ਦੀ ਖੇਡ ਦੇ ਨਾਲ ਜੁੜਦਾ ਇੱਕ ਸਵਾਲ ਇਹ ਵੀ ਤੁਹਾਡੇ ਕੋਲੋਂ ਪੁੱਛਾਂਗੇ ਕਿ ਬੈਡਮਿੰਟਨ ਦੀ ਖੇਡ ਵਿੱਚ ਆਉਣ ਲਈ ਬੱਚਿਆਂ ਨੂੰ ਜੇਕਰ ਆਪਾਂ ਦੱਸਣਾ ਹੋਵੇ ਤਾਂ ਇਹਦੇ ਵਿੱਚ ਭਵਿੱਖ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਕਿਹੋ ਜਿਹੇ ਹਾਲਾਤ ਵੇਖਦੇ ਹੋ ਬੈਡਮਿੰਟਨ ਦੇ ਇਸ ਵੇਲੇ ਵੀ ਤੇ ਆਉਣ ਵਾਲੇ ਸਮੇਂ ਲਈ ਵੀ?
ਹੁਣ ਤਾਂ ਜੀ ਜਿਵੇਂ ਬੈਡਮਿੰਟਨ ਤਾਂ ਬਹੁਤ ਜਿਵੇਂ ਹਾਈ ਲੈਵਲ ਦੀ ਗੇਮ ਹੋ ਗਈ ਹੈ।
ਹੂੰ।
ਹੁਣ ਜਿਵੇਂ ਬੈਡਮਿੰਟਨ ਨੂੰ ਇਕੁਅਲੀ ਸਮਝਿਆ ਜਾਂਦਾ ਹੈ ਕ੍ਰਿਕਟ ਦੇ ਜੀ, ਠੀਕ ਹੈ।
ਜੀ ਜੀ।
ਬੈਡਮਿੰਟਨ ਗੇ ਗੇਮ ਸਭ ਤੋਂ ਫਾਸਟੈਸਟ ਗੇਮ ਦਾ ਜਿਹੜਾ ਮਿਲਿਆ ਹੈ ਉਹ ਬੈਡਮਿੰਟਨ ਨੂੰ ਮਿਲਿਆ ਜੀ।
ਹੂੰ। ਅੱਛਾ ਜੀ।
ਅਤੇ ਹੁਣ ਜਿਵੇਂ ਬੈਡਮਿੰਟਨ 'ਚ ਵੀ ਬਹੁਤ ਜ਼ਿਆਦਾ ਓਪਰਚੁਨਿਟੀਜ਼ ਆ ਗਈਆਂ। ਤੁਸੀਂ ਆਪਣੇ ਪ ਇੱਕ ਇਸ ਤੋਂ ਬਾਅਦ ਤੁਸੀਂ ਕੋਚਿੰਗ ਕਰਾ ਸਕਦੇ ਹੋ, ਇਸ ਤੋਂ ਬਾਅਦ ਤੁਸੀਂ ਕੋਈ ਵੀ ਡਿਪਾਰਟਮੈਂਟ 'ਚ ਜੋਬ ਲੈ ਸਕਦੇ ਹੋ।
ਹੂੰ।
ਅੱਜ ਕੱਲ੍ਹ ਬੈਡਮਿੰਟਨ ਦੇ ਕਰਕੇ ਹੀ ਬਹੁਤ ਸਾਰੇ ਲੋਕ ਨੂੰ ਜੋਬਾਂ ਮਿਲ ਰਹੀਆਂ, ਸੈਂਟਰਲ ਗੌਰਮੈਂਟ 'ਚ ਹੋ ਗਏ ਆ, ਪੰਜਾਬ ਆਪਣੇ ਪੰਜਾਬ 'ਚ ਵੀ ਬਹੁਤ ਇਹੋ ਜਿਹੇ ਡਿਪਾਰਟਮੈਂਟ ਹੈਗੇ ਜਿਹੜੇ ਬੈਡਮਿੰਟਨ ਪਲੇਅਰਸ ਨੂੰ ਜੋਬ ਦਿੰਦੇ ਆ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਤੇ ਇਸ ਕਰਕੇ ਬੈਡਮਿੰਟਨ ਹੋ ਗਿਆ, ਕੋਈ ਵੀ ਗੇਮ ਹੋ ਗਈ, ਉਹ 'ਚ ਅੱਜ ਕੱਲ੍ਹ ਦੇ ਟਾਈਮ 'ਚ ਹਰ ਇੱਕ ਗੇਮ 'ਚ ਸਕੋਪ ਹੈਗਾ ਜੀ।
ਜੀ। ਤੇ ਪਰਿਵਾਰ ਦਾ ਕਿੰਨਾ ਕੁ ਰੋਲ ਹੁੰਦਾ, ਕਿੰਨੀ ਕੁ ਭੂਮਿਕਾ ਹੁੰਦੀ ਹੈ? ਤੁਹਾਡੇ ਬਾਰੇ ਵੀ ਜਾਣਨਾ ਚਾਹਾਂਗੇ ਤੇ ਵੈਸੇ ਵੀ ਖਿਡਾਰੀ ਦੇ ਲਈ ਪਰਿਵਾਰ ਦਾ ਸਮਰਥਨ ਕਿੰਨਾ ਜ਼ਰੂਰੀ ਹੈ?
ਕੋਈ ਵੀ ਸਪੋਰਟਸ ਹੋਵੇ, ਉਹ 'ਚ ਸਪੋਰਟ ਤਾਂ ਬਹੁਤ ਜ਼ਰੂਰੀ ਹੈ ਜੀ।
ਹੂੰ।
ਉਹ ਫੈਮਿਲੀ ਹੋਵੇ, ਭਾਵੇਂ ਤੁਹਾਡੇ ਕੋਚ ਦੀ ਸਪੋਰਟ ਹੋਵੇ ਜਾਂ ਜਿੱਦਾਂ ਮਰਜ਼ੀ ਸਪੋਰਟ ਹੋਵੇ, ਤੁਸੀਂ ਮਤਲਬ ਫੈਮਿਲੀ ਦੀ ਤਾਂ ਬਹੁਤ ਇੰਪੋਰਟੈਂਟ ਸਪੋਰਟ ਹੁੰਦੀ ਹੈ।
ਜੀ। ਹੂੰ ਹੂੰ।
ਅਤੇ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗਾ ਕਿ ਜਿਹੜਾ ਬੱਚਾ ਤੁਹਾਡਾ ਗੇਮ ਕਰਨਾ ਚਾਹੁੰਦਾ, ਫੈਮਿਲੀ ਉਹਨੂੰ ਸਪੋਰਟ ਕਰੇ ਜੀ ਸਭ ਤੋਂ ਪਹਿਲਾਂ।
ਜੀ।
ਅਤੇ ਦੂਜਾ, ਅਗਰ ਬੱਚਾ ਬੈਡਮਿੰਟਨ ਖੇਡਣਾ ਚਾਹੁੰਦਾ ਹੈ, ਤੁਸੀਂ ਉਹਨੂੰ ਨਾਲ ਲੈ ਕੇ ਜਾਓ, ਤੁਸੀਂ ਉਹਨੂੰ ਘੰਟਾ ਦੋ ਘੰਟਾ ਉਹਨੂੰ ਕਹੋ ਕਿ ਤੂੰ ਖੇਡ, ਅਤੇ ਉਹਨੂੰ ਮਤਲਬ ਚੰਗੇ ਕੋਚ ਕੋਲ ਪ੍ਰੈਕਟਿਸ ਕਰਾਓ।
ਹੂੰ। ਜੀ। ਜੀ।
ਅਤੇ ਤੁਸੀਂ ਉਹਨੂੰ ਉਹਦੀ ਮਤਲਬ ਸਟਾਰਟਿੰਗ 'ਚ ਇੱਦਾਂ ਹੁੰਦਾ ਕਿ ਬੱਚਾ ਛੋਟਾ ਹੈ ਅਤੇ ਡਾਈਟ ਦਾ ਵੀ ਅਤੇ ਸਾਰਾ ਕੁਝ ਤੁਹਾਨੂੰ ਹੀ ਧਿਆਨ ਰੱਖਣਾ ਪੈਂਦਾ ਪੇਰੈਂਟਸ ਨੂੰ।
ਹੂੰ ਹੂੰ।
ਅਤੇ ਫਿਰ ਹੌਲੀ ਹੌਲੀ ਕੀ ਹੁੰਦਾ, ਬੱਚੇ ਨੂੰ ਲੱਗਦਾ ਕਿ ਹਾਂ, ਮੇਰੇ ਪੇਰੈਂਟਸ ਮੇਰੇ ਲਈ ਇੰਨਾ ਕਰ ਰਹੇ ਆ, ਅਤੇ ਫਿਰ ਉਹ ਵੀ ਅਗਾਂਹ ਜਾ ਕੇ ਮਿਹਨਤ ਕਰਨਾ ਸਟਾਰਟ ਕਰਦਾ ਅਤੇ ਉਹ ਵੀ ਫਿਰ ਜ਼ੋਰ ਲਾਉਂਦਾ ਕਿ ਹਾਂ, ਮੈਂ ਵੀ ਕੁਛ ਕਰਨਾ ਆਪਣੀ ਜ਼ਿੰਦਗੀ 'ਚ।
ਜੀ। ਤੇ ਤੁਹਾਡਾ ਜਿਹੜਾ ਸਫ਼ਰ ਰਿਹਾ ਹੈ ਸ਼ੁਰੂ ਤੋਂ ਲੈ ਕੇ ਹੁਣ ਤੱਕ, ਤੁਹਾਨੂੰ ਕਿਸ ਤਰ੍ਹਾਂ ਦਾ ਸਮਰਥਨ ਮਿਲਦਾ ਰਿਹਾ ਤੇ ਅਗਾਂਹ ਤੁਸੀਂ ਫਿਰ ਪੀ ਏ ਪੀ ਪੁਲਿਸ ਵਿਭਾਗ ਨਾਲ ਵੀ ਜੁੜੇ ਹੋ, ਉਸ ਸਫ਼ਰ ਬਾਰੇ ਵੀ ਥੋੜ੍ਹਾ ਸੰਖੇਪ ਵਿੱਚ ਸਾਨੂੰ ਦੱਸੋ।
ਜੀ, ਮੇਰਾ ਸਫ਼ਰ ਤਾਂ ਇੱਦਾਂ ਦਾ ਹੈ ਕਿ ਜਦ ਅਸੀਂ ਛੋਟੇ ਸੀਗੇ ਅਤੇ ਸਾਡੇ ਫਾਦਰ ਸਾਹਿਬ ਐਕਸਪਾਇਰ ਹੋ ਗਏ ਸੀ ਜਦ ਮੈਂ ਪੰਜ ਜਾਂ ਛੇ ਸਾਲ ਦਾ ਸੀਗਾ ਜੀ।
ਜੀ। ਜੀ।
ਅਤੇ ਉਸ ਤੋਂ ਬਾਅਦ ਮਦਰ ਨੇ ਬਹੁਤ ਸਪੋਰਟ ਕੀਤਾ। ਮਦਰ ਨੇ ਕਦੇ ਇੱਦਾਂ ਨਹੀਂ ਕਿਹਾ ਕਿ ਆਹ ਨਹੀਂ ਕਰਨਾ, ਇੱਦਾਂ ਨਹੀਂ ਕਰਨਾ।
ਜੀ।
ਜਿੱਦਾਂ ਮੈਂ ਗੇਮ ਕਰਨਾ ਚਾਹੁੰਦਾ ਸੀਗਾ ਜਾਂ ਮੇਰੇ 'ਚ ਟੈਲੈਂਟ ਸੀਗਾ, ਅਤੇ ਮੇਰੇ ਮਦਰ ਨੇ ਮੈਨੂੰ ਪੂਰਾ ਸਪੋਰਟ ਕੀਤਾ ਉਹ 'ਚ ਜੀ।
ਹੂੰ। ਜੀ। ਜੀ।
ਅਤੇ ਉਸ ਤੋਂ ਬਾਅਦ ਜੀ ਦੂਜੇ ਨੰਬਰ 'ਤੇ ਮੇਰੇ ਕੋਚ ਜੀ।
ਜੀ।
ਜਿੱਦਾਂ ਕੋਚ ਨੂੰ ਵੀ ਸਾਡੀ ਫਾਈਨੈਂਸ਼ੀਅਲ ਕੰਡੀਸ਼ਨ ਦਾ ਪਤਾ ਸੀਗਾ ਕਿ ਮਤਲਬ ਬੈਡਮਿੰਟਨ ਗੇਮ ਹੈਗੀ, ਐਕਸਪੈਂਸਿਵ ਗੇਮ ਹੈ ਜੀ।
ਹੂੰ। ਜੀ।
ਅਤੇ ਕੋਚ ਨੇ ਕਿਹਾ ਤੂੰ ਟੈਨਸ਼ਨ ਨਾ ਲੈ, ਤੂੰ ਆਪਣੀ ਗੇਮ ਕਰ ਬਸ, ਠੀਕ ਹੈ।
ਹੂੰ।
ਅਤੇ ਉਹਨਾਂ ਦਾ ਵੀ ਬਹੁਤ ਵੱਡਾ ਸਪੋਰਟ ਸੀਗਾ। ਉਸ ਤੋਂ ਬਾਅਦ ਜਦ ਮੈਂ ਸਾਡੇ ਇੱਕ ਏ ਆਈ ਜੀ ਸਰ ਨੇ ਮਨਮੋਹਨ ਕੁਮਾਰ ਜੀ, ਉਹਨਾਂ ਦਾ ਵੀ ਬਹੁਤ ਵੱਡਾ ਸਪੋਰਟ ਸੀਗਾ। ਉਹ ਅਸੀਂ ਛੋਟੇ ਹੁੰਦੇ ਸੀ, ਉਹ ਉੱਥੇ ਖੇਡਣ ਆਉਂਦੇ ਸੀਗੇ ਸ਼ੌਕੀਆ ਤੌਰ 'ਤੇ, ਫਿਰ ਉਹ ਵੀ ਚੰਗਾ ਖੇਡਣ ਲੱਗ ਪਏ ਸੀਗੇ।
ਜੀ। ਹੂੰ।
ਅਤੇ ਉਹਨਾਂ ਨੇ ਵੀ ਬਹੁਤ ਸਪੋਰਟ ਕੀਤਾ। ਫਿਰ ਉਹਨਾਂ ਨੇ ਮੇਰੀ ਗੇਮ ਨੂੰ ਦੇਖਿਆ ਅਤੇ ਮੇਰੀ ਅਚੀਵਮੈਂਟਸ ਨੂੰ ਚੈੱਕ ਕੀਤਾ। ਫਿਰ ਉਹਨਾਂ ਨੇ ਮੈਨੂੰ ਇੱਥੇ ਪੰਜਾਬ ਪੁਲਿਸ 'ਚ ਭਰਤੀ ਕਰਾਇਆ ਬਾਅਦ 'ਚ ਜੀ, ਜਿੱਥੇ ਮੈਂ ਹੁਣ ਪੀ ਏ ਪੀ 'ਚ ਆਪਣੀ ਸੇਵਾ ਨਿਭਾ ਰਿਹਾ ਜੀ।
ਜੀ। ਜੀ, ਤੇ ਆਉਣ ਵਾਲੇ ਸਮੇਂ ਲਈ ਤੁਸੀਂ ਆਪਣੇ ਲਈ ਕੁਝ ਟੀਚੇ ਰੱਖੇ ਆ, ਕੁਝ ਮੁਕਾਬਲੇ ਜਿਨ੍ਹਾਂ ਦੀ ਤੁਸੀਂ ਤਿਆਰੀ ਕਰ ਰਹੇ ਹੋ, ਉਸ ਬਾਰੇ ਸਾਨੂੰ ਦੱਸੋ।
ਜੀ ਬਿਲਕੁਲ, ਹੁਣ ਸਾਡੇ ਅਗਲੇ ਸਾਲ ਸਾਡੀ World Police and Fire Games ਹੋਣੀ ਆਸਟ੍ਰੇਲੀਆ 'ਚ, ਜਿਹਦੀ ਮੈਂ ਹੁਣ ਪ੍ਰੈਕਟਿਸ ਕਰ ਰਿਹਾ।
ਜੀ।
ਅਤੇ ਹੁਣ ਸਾਡੇ ਨੈਸ਼ਨਲ ਵੀ ਹੋਣੀ ਹੈ ਦਸੰਬਰ 'ਚ ਅਤੇ ਸਾਡੀ ਆਲ ਇੰਡੀਆ ਪੁਲਿਸ ਗੇਮਸ ਵੀ ਹੋਣੀ ਹੈ, ਜਿਹਦੇ ਕਰਕੇ ਹੁਣ ਮੈਂ ਬਹੁਤ ਮਿਹਨਤ ਕਰ ਰਿਹਾ ਅਤੇ ਮੈਨੂੰ ਉਮੀਦ ਹੈ ਕਿ ਇਸ ਸਾਲ ਮੈਂ ਮੈਡਲ ਲੈ ਕੇ ਜ਼ਰੂਰ ਆਊਂਗਾ ਉੱਥੇ ਜੀ।
ਜੀ। ਜੀ। ਜੀ, ਤੇ ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਨੌਜਵਾਨ ਦਰਸ਼ਕਾਂ ਨੂੰ, ਬੱਚਿਆਂ ਨੂੰ ਖੇਡਾਂ ਬਾਰੇ?
ਮੇਰਾ ਜੀ ਆਹੀ ਸੁਝਾਅ ਹੋਊਗਾ ਸਾਰਿਆਂ ਨੂੰ ਕਿ ਤੁਸੀਂ ਕੋਈ ਵੀ ਗੇਮ ਕਰਨੀ ਹੈ, ਤੁਸੀਂ ਦਿਲੋਂ ਕਰੋ, ਠੀਕ ਹੈ।
ਹੂੰ। ਜੀ।
ਤੁਸੀਂ ਚੰਗੀ ਸਿ ਸਿੱਖਿਆ ਲਓ ਕੋਚਿੰਗ ਦੀ, ਤੁਸੀਂ ਚੰਗੀ ਡਾਈਟ ਲਓ, ਤੁਸੀਂ ਸਾਰਾ ਕੁਝ ਚੰਗਾ ਲਓਗੇ, ਤੁਸੀਂ ਇੱਕ ਸਾਲ ਵੇਟ ਕਰੋ, ਦੋ ਸਾਲ ਵੇਟ ਕਰੋ, ਤੁਹਾਨੂੰ ਤੁਹਾਡੀ ਗੇਮ 'ਚ ਪਰਫੋਰਮੈਂਸ ਤੁਹਾਨੂੰ ਦਿਖੂਗੀ ਦਿਖੂਗੀ।
ਹੂੰ। ਜੀ।
ਅਤੇ ਮੈਂ ਕਹੂੰਗਾ ਤੁਸੀਂ ਜਿੱਦਾਂ ਅੱਜ ਦੇ ਬੱਚੇ ਕੀ ਕਰਦੇ ਆ, ਇੱਕ ਦੋ ਸਾਲ ਗੇਮ ਕਰਦੇ ਆ, ਉਸ ਤੋਂ ਬਾਅਦ ਜੀ ਨਹੀਂ ਜਿੱਤ ਪਾਉਂਦੇ ਅਤੇ ਉਹ ਛੱਡ ਦਿੰਦੇ ਆ।
ਹੂੰ।
ਅਤੇ ਮੇਰਾ ਇਹ ਕਹੂੰਗਾ ਕਿ ਤੁਸੀਂ ਮਿਹਨਤ ਕਰਦੇ ਰਹੋ, ਤੁਹਾਨੂੰ ਇੱਕ ਨਾ ਇੱਕ ਦਿਨ ਉਸ ਗੇ ਮਿਹਨਤ ਦਾ ਫਲ ਜ਼ਰੂਰ ਮਿਲੂਗਾ ਜੀ।
ਹੂੰ। ਜੀ, ਬਹੁਤ ਅਹਿਮ ਵਧੀਆ ਸੰਦੇਸ਼ ਤੁਸੀਂ ਦਿੱਤਾ ਕਿ ਖੇਡਾਂ ਦੇ ਨਾਲ ਜੁੜੇ ਰਹਿਣਾ ਚਾਹੀਦਾ ਹੈ। ਤੁਸੀਂ ਬਹੁਤ ਵਧੀਆ ਸਫ਼ਰ ਹੁਣ ਤਾਈਂ ਬਤੀਤ ਕੀਤਾ ਤੇ ਅੱਗੇ ਵੀ ਇਸੇ ਤਰ੍ਹਾਂ ਪ੍ਰਾਪਤੀਆਂ ਕਰਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਆਉਣ ਵਾਲੇ ਸਮੇਂ ਲਈ ਸ਼ੁਭ ਕਾਮਨਾਵਾਂ।